ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚਤਹਿਰਾ, ਚਤਹਿਰਾ ਪਿੰਡ ਸਮਾਣਾ ਤਹਿਸੀਲ ਤੇ ਪਟਿਆਲੇ ਜ਼ਿਲ੍ਹੇ ਦਾ ਹੈ। ਮਸਤਾਨੀ ਡੇਅਰੀ ਫਾਰਮ ਦੋਸਤੋ, ਇੱਥੇ ਤੁਸੀਂ ਸਾਹਮਣੇ ਲਿਖਿਆ ਹੋਇਆ ਦੇਖ ਸਕਦੇ ਹੋ। ਪੀਡੀਐਫਏ ਮੇਲਾ ਜਿਹੜਾ ਇਸੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਫਰਵਰੀ ਮਹੀਨੇ 'ਚ ਹੋਇਆ ਸੀ ਤੇ ਉੱਥੇ ਇੱਕ ਮੱਝ ਜਿੱਤੀ ਸੀ। ਮੈਂ ਇੱਕ ਪੋਸਟ ਵੀ ਪਾਈ ਸੀ ਵੀ ਇਸ ਵਾਰ ਪੀਡੀਐਫਏ ਦਾ ਮੇਲਾ ਪੰਜਾਬ ਦੇ ਹਿੱਸੇ ਆਇਆ, ਕਿਉਂਕਿ ਮੱਝਾਂ ਦੀਆਂ ਦੋ ਨਸਲਾਂ ਨੀਲੀ ਰਾਵੀ ਤੇ ਮੁਰਾ। ਨੀਲੀ ਰਾਵੀ ਦੇ ਵਿੱਚ ਗੁਰਲਾਲ ਸਿੰਘ ਜਮਾਲਪੁਰ ਵਾਲੇ ਵੀਰ ਦੀ ਮੱਝ ਨੇ ਜਿਹੜੀ ਬਾਜੀ ਮਾਰੀ ਸੀ, ਉਹਦੀ ਵੀਡੀਓ ਵੀ ਤੁਹਾਨੂੰ ਚੈਨਲ ਤੇ ਦਿਖਾਵਾਂਗੇ। ਤੇ ਮੁਰਾ ਨਸਲ ਦੇ ਵਿੱਚ ਪੰਜਾਬ ਦੀ ਮੱਝ ਤੇ ਪੰਜਾਬ ਸਿੰਘ ਹੀ ਬਾਈ ਦਾ ਨਾਮ ਆ ਦੋਸਤੋ। ਸਬੱਬ ਜਿਹੜਾ ਉਹ ਇਦਾਂ ਦਾ ਬਣਿਆ ਹੋਇਆ ਵੀ ਬਾਈ ਨੇ ਪੰਜਾਬ ਨੂੰ ਰੀਪ੍ਰਜੈਂਟ ਕੀਤਾ ਤੇ ਨਾਮ ਵੀ ਬਾਈ ਦਾ ਨਾਲ ਪੰਜਾਬ ਸਿੰਘ ਹੀ ਹੈ। ਸੋ ਮਸਤਾਨੀ ਡੇਅਰੀ ਫਾਰਮ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਇਸ ਵੀਡੀਓ 'ਚ ਦਿਖਾਵਾਂਗੇ ਉਹ ਮੱਝ ਜਿਹਨੇ ਬਾਈ ਦਾ ਨਾਮ ਵੀ ਰੌਸ਼ਨ ਕੀਤਾ। ਤੇ ਜਦੋਂ ਬਾਈ ਦਾ ਨਾਮ ਰੌਸ਼ਨ ਹੁੰਦਾ ਦੋਸਤੋ, ਕਿਉਂਕਿ ਨਾਮ ਪੰਜਾਬ ਸਿੰਘ ਹੈ ਤੇ ਬਿਨਾਂ ਸ਼ੱਕ ਪੰਜਾਬ ਦਾ ਨਾਮ ਵੀ ਜਿਹੜਾ ਉਹ ਰੌਸ਼ਨ ਹੁੰਦਾ। ਸੋ ਅੱਜ ਦੀ ਵਿਜ਼ਿਟ ਆਪਣੀ ਰਹਿਣੀ ਹੈ ਮਸਤਾਨੀ ਡੇਅਰੀ ਫਾਰਮ ਦੀ। ਪਸ਼ੂ ਸਾਰੇ ਇੱਕ ਵਾਰ ਕੈਮਰਾ ਮਾਰ ਦਿਆਂਗੇ, ਪਰ ਮੇਨ ਗੱਲਬਾਤ ਉਸੇ ਮੱਝ ਬਾਰੇ ਹੋਣੀ ਹੈ ਜਿਹਨੇ ਉਸ ਮੁਕਾਬਲੇ ਦੇ ਵਿੱਚ ਕਾਫੀ ਸਾਰੀਆਂ ਮੱਝਾਂ ਦੇ ਵਿੱਚੋਂ ਬਾਜੀ ਮਾਰੀ। ਨਾਮੀ ਮੱਝਾਂ ਜਿਹੜੀਆਂ ਕਈ ਉੱਥੇ ਪਹੁੰਚੀਆਂ ਸੀ, ਜਿਨ੍ਹਾਂ ਦੇ ਵਿੱਚੋਂ ਇਹ ਮੱਝ ਜਿੱਤ ਕੇ ਆਈ। ਪਰ ਜੇ ਆਪਾਂ ਕੈਮਰਾ ਮਾਰੀਏ ਤਾਂ ਜਿੰਨੀਆਂ ਮੱਝਾਂ ਸਕਰੀਨ ਤੇ ਦੇਖੋਗੇ, ਇਹ ਵੀ ਆਪਣੇ ਆਪ 'ਚ ਰਿਕਾਰਡ ਹੋਲਡਰ ਹੀ ਹੈ। ਇਹਨਾਂ ਨੇ ਵੀ ਕਿਤੇ ਨਾ ਕਿਤੇ ਚੰਗੇ ਦੁੱਧ ਦਾ ਪ੍ਰਦਰਸ਼ਨ ਕੀਤਾ, ਭਾਵੇਂ ਉਹ ਕਿਸੇ ਲਾਈਵ ਮਿਲਕਿੰਗ 'ਚ ਹੈ ਜਾਂ ਕਿਸੇ ਮੁਕਾਬਲੇ ਦੇ ਵਿੱਚ ਇਹਨਾਂ ਮੱਝਾਂ ਨੇ ਚਵਾਈ ਕਰਾਈ। ਕੁਛ ਟਾਈਮ ਪਹਿਲਾਂ ਆਪਾਂ ਸਮੁੰਦਰੀ ਨਾਂ ਦੀ ਮੱਝ ਜਿਹੜੀ ਉਹ ਲਾਈਵ ਚਵਾਈ ਸੀ ਆਪਣੇ ਚੈਨਲ ਦੇ ਉੱਤੇ ਬਾਈ ਦੇ ਇਸੇ ਫਾਰਮ ਦੇ ਵਿੱਚੋਂ, ਉਹ ਵੀ ਇਸ ਫਾਰਮ ਦਾ ਅੱਜ ਸ਼ਿੰਗਾਰ ਹੈ, ਹਿੱਸਾ ਹੈ। ਸੋ ਨਵੀਂ ਬਰੀਡ ਜਿਹੜੀ ਬਾਈ ਕੋਲ ਉਹ ਵੀ ਬੜੀ ਚੰਗੀ ਤਿਆਰ ਹੋ ਰਹੀ ਹੈ ਤੇ ਇਹ ਤੋਂ ਬਿਨਾਂ ਇਹ ਕੁਛ ਪੁਰਾਣੀਆਂ ਮੱਝਾਂ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਗੱਲਾਂ ਬਾਤਾਂ ਕਰਾਂਗੇ ਦੋਸਤੋ ਉਸ ਮੱਝ ਬਾਰੇ, ਕਿਉਂਕਿ ਜਦੋਂ ਮੇਲਾ ਹੋਇਆ ਸੀਗਾ ਤਾਂ ਉਦੋਂ ਸਬੱਬ ਨਹੀਂ ਬਣਿਆ ਵੀ ਇਸ ਮੱਝ ਦੀ ਤੁਹਾਨੂੰ ਮੈਂ ਵੀਡੀਓ ਦਿਖਾ ਸਕਦਾ। ਸੋ ਅੱਜ ਮੌਕਾ ਮਿਲਿਆ ਤਾਂ ਤੁਹਾਨੂੰ ਇਹ ਮੱਝ ਵੀ ਦਿਖਾਊਂਗਾ, ਇਹਦੇ ਸੰਬੰਧੀ ਗੱਲਾਂ ਬਾਤਾਂ ਵੀ ਕਰਾਂਗੇ ਤੇ ਇਹ ਵੀ ਜ਼ਰੂਰ ਪੁੱਛਾਂਗੇ ਵੀ ਕੀ ਡਾਈਟ ਪਲਾਨ ਰਿਹਾ ਜਿਹਦੇ ਨਾਲ ਇਸ ਮੱਝ ਨੇ ਇੰਨਾ ਸੋਹਣਾ ਦੁੱਧ ਦਿੱਤਾ, ਜਿਹਦੇ ਕਰਕੇ ਬਾਈ ਜਿਹੜਾ ਉਹ ਪੀਡੀਐਫ ਦਾ ਮੇਲਾ ਜਿੱਤ ਕੇ ਘਰੇ ਆਇਆ। ਸੋ ਆਓ ਜਾਣਕਾਰੀ ਬਾਈ ਤੋਂ ਇਸ ਮੱਝ ਬਾਰੇ ਲਈਏ। ਮਿਲਦੇ ਹਾਂ ਬਾਈ ਪੰਜਾਬ ਸਿੰਘ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ, ਫਾਰਮ ਤੇ ਪਹੁੰਚਣ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਜੀ।
ਧੰਨਵਾਦ ਬਾਈ ਪੰਜਾਬ। ਪੰਜਾਬ ਸਿੰਘ ਜੀ, ਮੇਲੇ ਦੇ ਵਿੱਚ ਤਾਂ ਇਹ ਰਹੂਗਾ ਵੀ ਕਿਉਂਕਿ ਉੱਥੇ ਇਕੱਠ ਹੀ ਇਸ ਮੱਝ ਦਾਲੇ ਇੰਨਾ ਕੁ ਸੀ, ਮੇਰੇ ਤੋਂ ਵੀਡੀਓ ਨਹੀਂ ਸ਼ੂਟ ਕੀਤੀ ਗਈ। ਅੱਜ ਟਾਈਮ ਬਾਅਦ ਮੌਕਾ ਮਿਲਿਆ ਤੇ ਨਾਲ ਫੇਰ ਤੁਹਾਨੂੰ ਵਧਾਈਆਂ ਦਿੰਦਾ ਵੀ ਤੁਸੀਂ ਉਸ ਮੇਲੇ ਦੇ ਵਿੱਚੋਂ ਪੰਜਾਬ ਦਾ ਵੀ ਨਾਂ ਰੌਸ਼ਨ ਕੀਤਾ ਤੇ ਆਪਦੇ ਘਰੇ ਵੀ ਜਿਹੜਾ ਉਹ ਖੁਸ਼ੀਆਂ ਲੈ ਕੇ ਆਏ ਹੋ, ਮੇਲਾ ਜਿੱਤ ਕੇ ਆਏ ਹੋ।
ਵੀਰ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਵੀਰੇ ਤੁਹਾਨੂੰ ਮੁਬਾਰਕਾਂ ਬਹੁਤੀਆਂ ਜ਼ਿਆਦੀਆਂ, ਕਿਉਂਕਿ ਤੁਸੀਂ ਉਹਨਾਂ ਸੱਜਣਾ ਦੇ ਵਿੱਚੋਂ ਜੀ ਜਿਹੜੇ ਦਿਨ ਰਾਤ ਦੁਆਵਾਂ ਦਿੰਦੇ ਰਹੇ ਵੀ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰ ਵੀ ਇਹ ਮਿਹਨਤ ਨੂੰ ਭਾਗ ਲਾ, ਤੇ ਇਹ ਤੁਹਾਡੀਆਂ ਦੁਆਵਾਂ ਸਦਕਾ ਲੱਖਾਂ ਵੀਰਾਂ ਨੇ ਦੁਆਵਾਂ ਦਿੱਤੀਆਂ ਜੀ।
ਹੂੰ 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 ਹੂੰ
ਸੱਚੇ ਪਾਤਸ਼ਾਹ ਨੇ ਤਰਸ ਕੇ ਤਰੁੱਠ ਕੇ ਦਾਤ ਦਿੱਤੀ ਜੀ, ਇਹ ਝੋਲੀ ਦਾਤ ਪਾਈ ਹੈ।
ਪੰਜਾਬ ਬਾਈ, ਤੁਹਾਡਾ ਨਾਮ ਵੀ ਵੱਖਰਾ ਸੋਹਣਾ ਨਾਂ, ਬਹੁਤ ਪਸੰਦ ਆਉਂਦਾ ਜਿਹਦਾ ਵੀਰ ਲੈਂਦਾ, ਤੇ ਇਹ ਤੋਂ ਬਿਨਾਂ ਤੁਹਾਡੇ ਪਸ਼ੂਆਂ ਦੇ ਨਾਮ ਵੀ ਬਹੁਤ ਸੋਹਣੇ ਰੱਖੇ ਹੋਏ ਆ। ਅੱਜ ਜਿਹੜੀ ਮੱਝ ਆਪਾਂ ਦਿਖਾਉਣੀ ਹੈ, ਇਹਦਾ ਨਾਮ ਕੀ ਰੱਖਿਆ ਆਪਾਂ?
ਵੀਰ ਜੀ, ਉਹ ਇਸ ਮੱਝ ਦਾ ਨਾਮ ਹੈ ਭਾਗ।
ਭਾਗ ਨਾਮ ਰੱਖਿਆ।
ਹਾਂਜੀ।
ਠੀਕ ਹੈ।
ਤੇ ਵੀਰ ਜੀ, ਉਹ ਇਹ ਨਾਮ ਦਾ ਨਾਮਕਰਨ ਇਸ ਤਰ੍ਹਾਂ ਜੀ, ਇਹ ਮੱਝ ਨਾ ਜੀ ਗੁਰਵਾਲੀ ਵਾਲੇ ਮਹਾਂਪੁਰਸ਼ਾ ਜੀ, ਬਾਬਾ ਜੀ ਨੇ ਆਪ ਬੜੀ ਕਿਰਪਾ ਕਰਕੇ ਜੀ ਪ੍ਰੇਮ ਦੇ ਨਾਲ ਜੀ, ਬਹੁਤਾ ਪ੍ਰੇਮ ਕਰਦੇ ਜੀ ਉਹ, ਪ੍ਰੇਮ ਦੇ ਨਾਲ ਘਰ ਬੁਲਾ ਕੇ ਦਿੱਤੀ ਬਈ ਕੋਈ ਨਾ ਕੋਈ ਜਾਨਵਰ ਡਰ ਜਾਂਦਾ ਜਾਂ ਕੁਛ ਹੋ ਜਾਂਦਾ, ਢਿੱਲ ਮੱਠ ਹੋ ਜਾਂਦੀ, ਵੀ ਕੋਈ ਸਿਰੇ ਗੱਲ ਨਹੀਂ ਲੱਗਦੀ।
ਹੂੰ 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 ਹੂੰ
ਸਿਰੇ ਗੱਲ ਦਾ ਮਤਲਬ ਇਹ ਵੀ ਇੱਛਾ ਵੀ ਮੇਲਾ ਜਿੱਤੀਏ ਤੇ ਦੁੱਧ ਪ੍ਰਦਰਸ਼ਨ ਮੱਝ ਦਾ ਵਿਖਾਈਏ, ਵੀ ਨਹੀਂ ਵਿਖਾ ਸਕਦੇ ਜਿੰਨਾ ਮੱਝਾਂ ਥੱਲੇ ਪ੍ਰਦਰਸ਼ਨ ਦੁੱਧ ਹੈ ਉਹਨਾਂ ਪ੍ਰਦਰਸ਼ਨ ਨਹੀਂ ਸਹੀ ਕਰ ਸਕਦੇ ਜੀ।
ਹੂੰ ਹੂੰ ਹੂੰ
ਆਪ ਹੀ ਮੱਝ ਦਿੱਤੀ ਜੀ, ਆਪ ਉਹਨਾਂ ਨੇ ਨਾਮ ਰੱਖਿਆ, ਨਾਲੇ ਅਸੀਸਾਂ ਦਿੱਤੀਆਂ ਵੀ ਇਹ ਕਰਮਾਂ ਵਾਲੀ ਭਾਗ ਭਾਗ ਬੜੇ ਲਾਊਗੀ ਜੀ, ਤੇ ਬੜੀ ਮਿਹਰ ਕੀਤੀ ਜੀ, ਬੜਾ ਤਰਸ ਕੀਤਾ ਜੀ।
ਅੱਛਾ ਅੱਛਾ, ਭਾਗ ਨੂੰ ਪਹਿਲੇ ਮੇਲੇ 'ਚ ਲੈ ਕੇ ਗਏ ਤੇ ਇਹਨੇ ਭਾਗ ਲਾਏ ਉਸ ਮੇਲੇ 'ਚ ਹੀ, ਹੈ ਨਾ?
ਬਿਲਕੁਲ ਜੀ ਵੀਰ ਜੀ, ਇਹ ਪਹਿਲੀ ਵਾਰ ਮੇਲੇ 'ਚ ਗਈ ਜੀ।
ਹੂੰ
ਇਹਦੀ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਦੇ ਹਾਂ ਜੀ, ਛੇ ਦੰਦ ਹੈ ਤੇ ਸੂਆ ਤੀਜਾ ਜੀ,
ਹੂੰ ਸੂਆ ਤੀਜਾ, ਛੇ ਦੰਦ।
ਛੇ ਦੰਦ ਹੈ ਜੀ।
ਠੀਕ ਹੈ,
ਹਾਂਜੀ, ਹੁਣ ਵੀ ਕੰਨੀ ਵਾਲਾ ਇੱਕ ਦੰਦ ਸਿੱਟਿਆ ਜੀ, ਮੇਲੇ ਤੱਕ ਛੇ ਦੰਦ ਸੀਗੀ।
ਠੀਕ ਹੈ। ਅੱਛਾ ਬਾਈ, ਕੀ ਦੁੱਧ ਦਾ ਉੱਥੇ ਰਿਕਾਰਡ ਰਿਹਾ ਇਸ ਮੱਝ ਦਾ? ਇਹਨੇ ਹਾਈਐਸਟ ਦੁੱਧ ਕਿੰਨਾ ਦਿੱਤਾ ਜਿਹਦੇ ਨਾਲ ਮੇਲਾ ਜਿੱਤਿਆ?
ਵੀਰ ਜੀ, ਇਹਨੇ ਲਮਸਮ ਸਤਾਈ ਕਿਲੋ ਦੁੱਧ ਦਿੱਤਾ ਜੀ।
ਸਤਾਈ ਕਿਲੋ ਲਗਭਗ ਦੁੱਧ ਰਿਹਾ ਇਹਦਾ ਇੱਕ ਦਿਨ ਦਾ।
ਹਾਂਜੀ ਹਾਂਜੀ, ਇੱਕ ਦਿਨ
ਅੱਛਾ, ਹੁਣ ਕਿੰਨੇ ਟਾਈਮ ਦੀ ਸੂਈ ਹੋ ਗਈ ਬਈ ਇਹ?
ਤਕਰੀਬਨ ਸਪੈਸੀਫਿਕ ਡੇਟ ਤਾਂ ਮੇਰੇ ਧਿਆਨ 'ਚ ਨਹੀਂ, ਚਾਰ ਸਾਢੇ ਚਾਰ ਮਹੀਨੇ ਦੀ ਹੋ ਗਈ ਹੋਊ।
ਚਾਰ ਸਾਢੇ ਚਾਰ ਮਹੀਨਿਆਂ ਦੀ ਸੂਈ ਹੋ ਗਈ ਹੈ।
ਹਾਂਜੀ
ਪੰਜਾਬ ਬਾਈ, ਕੀ ਪਾਉਣੇ ਆ ਪਸ਼ੂਆਂ ਨੂੰ? ਜਿਵੇਂ ਸਾਰੀਆਂ ਮੱਝਾਂ ਬਾਰੇ ਮੈਂ ਜ਼ਿਕਰ ਕੀਤਾ ਵੀ ਸਾਰੀਆਂ ਹੀ ਮੱਝਾਂ ਰਿਕਾਰਡ ਹੋਲਡਰ ਹੈ, ਦੁੱਧ ਆਪਾਂ ਚਵਾਇਆ, ਲਾਈਵ ਚਵਾਤਾ ਜਾਂ ਕਿਸੇ ਮੇਲੇ 'ਚ ਚਵਾਤਾ, ਦੁੱਧ ਸਾਰੀਆਂ ਮੱਝਾਂ ਦਾ ਹੀ ਆਪਾਂ ਸਾਹਮਣੇ ਕਰਦੇ ਰਹੇ ਹਾਂ। ਕਿੱਦਾਂ ਸੰਭਾਲਦੇ ਹੋ, ਮਤਲਬ ਇੱਕ ਪਸ਼ੂ ਨੂੰ ਜਿਹੜਾ ਕੀ ਫੀਡ ਪਲਾਨ ਰਹਿੰਦਾ ਤੁਹਾਡਾ?
ਵੀਰ ਜੀ, ਜਦੋਂ ਨਾ ਆਪਾਂ ਕਿਸੇ ਚੀਜ਼ ਵੱਲ ਹਾਇਰ ਸਾਈਡ ਜਾਈਏ, ਹਾਇਰ ਸਾਈਡ ਤੋਂ ਭਾਵ ਵੀ ਜਾਂ ਭਾਵੇਂ ਮੱਝਾਂ ਦੀ ਮਿਲਕ ਪ੍ਰੋਡਕਸ਼ਨ ਜ਼ਿਆਦਾ ਲਈਏ, ਭਾਵੇਂ ਸਰੀਰਕ ਬਣਤਰ ਤੇ ਭਾਵੇਂ ਕਾਫ ਦੀ ਤਿਆਰੀ, ਤਾਂ ਆਪਾਂ ਨੂੰ ਸਹਾਰਾ ਉਹਦਾ ਲੈਣਾ ਪੈਂਦਾ ਵੀ ਜਿਨ੍ਹਾਂ ਦੇ ਕੋਲ ਕੋਈ ਰਿਸਰਚ ਹੋਵੇ,
ਹੂੰ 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 ਠੀਕ ਹੈ। ਹੂੰ
ਕੋਈ ਮੰਨ ਲਓ ਕਿਸੇ ਵੀ ਪ੍ਰਕਾਰ ਦੀ, ਕਿਉਂਕਿ ਆਪਾਂ ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ।
ਹੂੰ
ਆਪਣੇ ਕੋਲੇ ਓਨੀ ਭਾਵੇਂ ਆਪਾਂ ਦੇਸੀ ਤਰੀਕੇ ਦੇ ਨਾਲ ਜਾਨਵਰਾਂ ਨੂੰ ਰੱਖ ਸਕਦੇ, ਪਰ ਓਨੀ ਰਿਸਰਚ ਨਾ ਹੋਣ ਕਰਕੇ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ।
ਹੂੰ ਹੂੰ
ਭਾਵੇਂ ਤਾਂ ਜਾਨਵਰਾਂ ਤੋਂ ਪ੍ਰੋਡਕਸ਼ਨ ਲੈਂਦੇ ਹੋਏ ਜਾਨਵਰਾਂ ਦੀ ਬੀ ਸੀ ਐਸ ਡਾਊਨ ਹੋ ਜਾਂਦਾ, ਜਾਂ ਜਾਨਵਰ ਬਹੁਤੇ ਮੋਟੇ ਹੋ ਜਾਂਦੇ ਨੇ, ਤੇ ਜਾਂ ਜਾਂ ਜਾਨਵਰ ਜਦੋਂ ਆਪਾਂ ਸ਼ੁਰੂ ਤੋਂ ਤਿਆਰ ਕਰਦੇ ਕਾਫ ਪੂਰਾ ਵਧੀਆ ਤਿਆਰ ਨਹੀਂ ਹੁੰਦਾ।
ਹੂੰ ਹੂੰ ਠੀਕ ਹੈ।
ਉਹਦੇ ਨਾਲ ਬੰਦੇ ਨੂੰ ਜੇ ਆਰਥਿਕ ਤੌਰ ਤੇ ਲਾਈਏ ਤਾਂ ਕਾਫੀ ਜ਼ਿਆਦਾ ਵੱਡਾ ਨੁਕਸਾਨ ਹੁੰਦਾ।
ਹੂੰ ਬਿਲਕੁਲ।
ਉਹ ਨੁਕਸਾਨ ਹੌਲੀ ਹੌਲੀ ਵਾਧਾ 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 ਪੀੜ੍ਹੀ ਦਰ ਪੀੜ੍ਹੀ ਚੱਲ ਕੇ ਕਾਫੀ ਸਾਲਾਂ ਬਾਅਦ ਫਿਰ ਸਪਸ਼ਟ ਹੁੰਦਾ ਵੀ ਆਪਾਂ ਇਸ ਚੀਜ਼ ਤੋਂ ਮਾਰ ਖਾਧੀ ਹੈ, ਇਹ ਕਮੀ ਹੈ, ਉਹਨੂੰ ਪੂਰਾ ਕਰਦੇ ਹੋ ਸਕਦਾ ਉਹ ਬੰਦੇ ਦਾ ਆਪਣਾ ਪੀਰੀਅਡ ਲੰਘ ਜਾਂਦਾ ਜੀ, ਉਹ ਹੱਥ ਨਹੀਂ ਵੇਲਾ ਆਉਂਦਾ।
ਹੂੰ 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 ਹੂੰ
ਅਸੀਂ ਵੀਰ ਜੀ ਇਹਨੂੰ ਨੂੰ ਨਾ ਜੀ ਰਿਸਰਚ ਵਾਲੀ ਤੁਹਾਨੂੰ ਗੱਲ ਕਹੀ, ਸੰਜਨ ਨਾਮ ਦੀ ਕੰਪਨੀ ਹੈ ਜੀ, ਸਨਟੈਕ, ਉਹਨਾਂ ਦੀ ਕੰਪਨੀ ਦੀ ਫੀਡ ਵਰਤਦੇ ਆ ਜੀ ਤੇ ਉਹਨਾਂ ਦੇ ਪ੍ਰੋਡਕਟ ਵਰਤਦੇ ਆ, ਛੋਟੇ ਬੱਚਿਆਂ ਤੋਂ ਲੈ ਕੇ ਗਰੋਅਰ ਵੀ ਤੇ ਮਿਲਕਿੰਗ ਵਾਲੇ ਜਾਨਵਰਾਂ ਨੂੰ ਵੀ ਜੀ।
ਹਾਂ, ਅੱਛਾ, ਹੂੰ ਹੂੰ ਠੀਕ ਹੈ।
ਉਹ ਪ੍ਰੋਡਕਟ ਵਰਤਦੇ ਨੂੰ ਸਾਨੂੰ ਲਮਸਮ ਪੰਜ ਸਾਲ ਹੋ ਗਏ ਜੀ।
ਦੋ ਹਜ਼ਾਰ ਉੱਨੀ ਚ ਮੇਰੇ ਖਿਆਲ ਚ ਜੁੜ ਗਏ ਸੀ ਇੱਧਰ, ਹਨਾ?
ਉੱਨੀ ਚ ਉੱਨੀ ਚ ਜੁੜੇ ਹੋਏ ਜੀ, ਬਿਲਕੁਲ ਉੱਨੀ ਚ
ਠੀਕ ਹੈ, ਇਹ ਤਾਂ ਫਿਰ ਕੰਪਨੀ ਦੀ ਸ਼ੁਰੂਆਤ ਤੋਂ ਹੀ ਤੁਸੀਂ ਇਹਦੇ ਨਾਲ ਜੁੜੇ ਹੋਏ ਹੋ।
ਵੀਰ ਜੀ। ਇੱਕ ਪਹਿਲਾਂ ਨਾ ਅਸੀਂ ਕਾਫੀ ਟਰਾਈ ਕਰਦੇ ਰਹੇ, ਕਿਉਂ ਸਾਡੀ ਪਹਿਲਾਂ ਇੱਛਾ ਸੀਗੀ ਵੀ ਜਦੋਂ ਅਸੀਂ ਆਪਣਾ ਘਰ ਦਾ ਵੰਡ ਪਾਉਂਦੇ ਆ ਤਾਂ ਮੱਝਾਂ ਜਾਂ ਤਾਂ ਬਹੁਤੀਆਂ ਮੋਟੀਆਂ ਹੋ ਜਾਂਦੀਆਂ ਜੀ, ਤੇ ਜਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਨੂੰ ਐਵੇਂ ਲੱਗਦਾ ਵੀ ਵੰਡ ਜ਼ਿਆਦਾ ਪਾਉਂਦੇ ਆ ਤੇ ਪ੍ਰੋਡਕਸ਼ਨ ਭਾਵੇਂ ਜ਼ਿਆਦਾ ਲੈਂਦੇ ਆ, ਕੋਸਟ ਵਰਸਸ ਬੈਨੀਫਿਟ ਤੇ ਅਸਰ ਪੈਂਦਾ।
ਹੂੰ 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 ਹਾਂ ਹੂੰ ਠੀਕ ਹੈ, ਉਹ 'ਤੇ ਅਸਰ ਪੈਂਦਾ। ਉਹਦਾ ਕਾਰਨ ਪੰਜਾਬ ਬਾਈ ਇਹ ਹੋ ਸਕਦਾ ਵੀ ਉਹ ਬੈਲੈਂਸ ਨਹੀਂ ਬਣਦਾ ਉਵੇਂ, ਜਿਵੇਂ ਇੱਕ ਕੋਈ ਪ੍ਰੋਫੈਸ਼ਨਲ ਕੰਪਨੀ ਹੈ, ਉਹ ਬੈਲੈਂਸ ਬਣਾ ਕੇ ਚੱਲਦੀ ਹੈ।
ਬਿਲਕੁਲ ਵੀਰ ਜੀ, ਉਹ ਤਾਂ ਹੈ ਹੀ ਆ। ਜਿਵੇਂ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਜੀ ਵੀ ਇਹ ਕਿਸੇ ਕੰਪਨੀ ਦੀ ਆਰ ਐਂਡ ਡੀ ਹੋਊਗੀ ਜੀ, ਰਿਸਰਚ ਹੋਊਗੀ, ਤਾਂ ਉਹ ਆਪਣਾ ਪੂਰਾ ਉਸ ਹਿਸਾਬ ਦੇ ਨਾਲ ਰਿਸਰਚ ਤੋਂ ਬਿਨਾਂ ਨਹੀਂ ਗੱਲ ਬਣਦੀ।
ਹੂੰ ਹੂੰ ਠੀਕ ਹੈ।
ਕਿਉਂਕਿ ਇੱਕ ਆਮ ਬੰਦੇ ਨੇ ਸਧਾਰਨ ਤੌਰ ਤੇ ਆਪਣਾ ਜਿਵੇਂ ਮੰਨ ਲਓ ਵੀ ਆਹ ਚੀਜ਼ ਪਾ ਲੈਂਦੇ ਆ, ਇੰਨੀ ਅਨਾਜ ਇੰਨਾ ਪਾ ਲਓ, ਖਲਾ ਇੰਨਾ ਪਾ ਲਓ, ਉਹਦੇ 'ਚ ਬੰਦੇ ਤੋਂ ਬੈਲੈਂਸ ਪੂਰਾ ਨਹੀਂ ਹੁੰਦਾ।
ਹੂੰ ਠੀਕ ਹੈ।
ਜਦੋਂ ਪ੍ਰੋਡਕਸ਼ਨ ਹਾਈ ਜਾਂਦੀ ਹੈ ਜੀ ਤਾਂ ਉਦੋਂ ਮਿਨਰਲ ਦੀ ਪ੍ਰੋਬਲਮ ਵੀ ਆਉਂਦੀ ਹੈ, ਵਿਟਾਮਿਨਸ ਦੀ ਪ੍ਰੋਬਲਮ ਵੀ ਆਉਂਦੀ ਹੈ, ਕਿਤੇ ਨਾ ਕਿਤੇ ਜੇ ਆਪਣਾ ਹੋਮਮੇਡ ਜ਼ਿਆਦਾ ਪਾਉਂਦੇ ਆ ਤਾਂ ਟੌਕਸਿਟੀ ਵੀ ਬਣਦੀ ਹੈ ਜਾਨਵਰ ਨੂੰ।
ਹੂੰ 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 ਠੀਕ ਹੈ।
ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ, ਵੈਸੇ ਤਾਂ ਜੀ ਆਪਾਂ ਆਜ਼ਾਦ ਦੇਸ਼ ਦੇ ਵਾਸੀ ਹਾਂ, ਆਜ਼ਾਦ ਦੇਸ਼ ਹੈ, ਕੋਈ ਕਿਸੇ ਦੀ ਕਿਵੇਂ ਦੀ ਸੋਚ ਹੈ, ਕਿਸੇ ਦੀ ਕਿਵੇਂ ਦੀ ਹੈ।
ਹੂੰ ਹੂੰ
ਮੇਰੇ ਮੁਤਾਬਕ, ਮੈਂ ਆਪਣੀ ਸੋਚ ਦੇ ਮੁਤਾਬਕ ਜਾਂ ਆਪਣੇ ਤਜਰਬੇ ਮੁਤਾਬਕ ਮੈਨੂੰ ਇਹ ਚੰਗਾ ਲੱਗਿਆ ਵੀ ਇਹ ਫੀਡ ਦੇ ਮੈਨੂੰ ਵਧੀਆ ਰਿਜ਼ਲਟ ਲੱਗੇ ਵੀ ਜਦੋਂ ਦਾ ਮੈਂ ਫੀਡ ਪਾ ਰਿਹਾ, ਤੇ ਤਾਂ ਹੀ ਇਹਨੇ ਲਗਾਤਾਰ ਇੰਨੇ ਸਾਲਾਂ ਤੋਂ ਵਰਤ ਰਿਹਾ ਜੀ।
ਹੂੰ ਠੀਕ ਹੈ। ਅੱਛਾ ਬਾਈ, ਫੀਡ ਆਪਾਂ ਵਰਤਦੇ ਆ ਪਸ਼ੂ ਦੀ, ਜੇ ਆਪਾਂ ਬਾਡੀ ਦੀ ਗੱਲ ਕਰਦੇ ਹਾਂ, ਜਿਵੇਂ ਹੁਣ ਇਸ ਮੱਝ ਦੀ ਜੇ ਬਾਡੀ ਬਣਤਰ ਦੇਖਦੇ ਆ ਤਾਂ ਬੜੀ ਯੂਨੀਕ ਦਿਸਦੀ ਹੈ, ਵੱਖਰੀ ਦਿਸਦੀ ਹੈ ਆਮ ਪਸ਼ੂਆਂ ਦੇ ਨਾਲੋਂ। ਇਹਨਾਂ ਚੀਜ਼ਾਂ ਦਾ ਫਿਰ ਮਤਲਬ ਦੁੱਧ ਦੇ ਉੱਤੇ ਅਸਰ ਪੈਂਦਾ ਹੋਊਗਾ, ਜਿਹੜਾ ਚੰਗਾ ਪਸ਼ੂ ਉਹਦੀ ਬਾਡੀ ਬਣਤਰ ਵੀ ਇਸੇ ਤਰ੍ਹਾਂ ਦੀ ਆਪਾਂ ਨੂੰ ਨਜ਼ਰ ਆਉਂਦੀ ਹੋਣੀ ਹੈ।
ਵੀਰ ਜੀ ਲਮਸਮ ਨਾ ਗਿਆਰਾਂ ਕੁ ਵਜੇ ਆ ਜੀ, ਤੇ ਤੁਸੀਂ ਇਹ ਲਾ ਲਓ ਬਈ ਦੁਪਹਿਰ ਦਾ ਟਾਈਮ ਆ, ਮੱਝ ਨੂੰ ਸੂਈ ਦਾ ਵੀ, ਤੇ ਤੁਸੀਂ ਆਕਾਰ ਆਪ ਦੇਖ ਸਕਦੇ ਹੋ।
ਹੂੰ ਹੂੰ ਸਹੀ ਹੈ।
ਮੇਰਾ ਮੰਨਣਾ ਇਹ ਹੈ ਜੀ, ਪਸ਼ੂ ਪਾਲਣ ਫੀਲਡ ਦੇ ਵਿੱਚ ਚਾਰ ਚੀਜ਼ਾਂ ਇਕੱਠੀਆਂ ਕੰਮ ਕਰਦੀਆਂ।
ਹੂੰ ਹਾਂ ਹੂੰ ਠੀਕ ਹੈ।
ਫੀਡ ਫਸਟ ਸਟੈਪ, ਫਿਰ ਫੋਡਰ, ਫਿਰ ਮੈਨੇਜਮੈਂਟ, ਫਿਰ ਬਰੀਡ।
ਹੂੰ ਹੂੰ ਠੀਕ ਹੈ।
ਇਹਦਾ ਮਤਲਬ ਇਹ ਨਹੀਂ ਵੀ ਬਰੀਡ ਨੂੰ ਆਪਾਂ ਚੌਥਾ ਰੈਂਕ ਦਿੱਤਾ।
ਹੂੰ
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਸਾਈਮਲਟੇਨੀਅਸਲੀ ਇਹ ਚਾਰੇ ਚੀਜ਼ਾਂ ਇਕੱਠੀਆਂ ਕੰਮ ਕਰਨਗੀਆਂ ਤਾਂ ਉਹਦੇ ਵਿੱਚ
ਹੂੰ
ਬਹੁਤ ਜ਼ਿਆਦਾ ਆਪਾਂ ਨੂੰ ਆਰਥਿਕ ਤੌਰ ਤੇ ਮਦਦ ਮਿਲੇਗੀ।
ਠੀਕ ਹੈ। ਪੰਜਾਬ ਭਾਈ, ਥੋੜੀ ਇੱਕ ਗੱਲ ਹੋਰ ਐਡ ਕਰ ਦਿਓ। ਮੰਨ ਲਓ ਕਿਸੇ ਕੋਲ ਬਰੀਡ ਹੈਗੀ ਹੈ, ਫੀਡ ਮੈਨੇਜਮੈਂਟ ਉਹਦੀ ਦੋਨੇ ਗੱਲਾਂ ਦੇ ਵਿੱਚ ਕਮੀ ਹੈ, ਤਾਂ ਮੇਰੇ ਖਿਆਲ 'ਚ ਬਰੀਡ ਜ਼ਰੂਰੀ ਨਹੀਂ, ਫਿਰ ਉਹ ਕਿਤੇ ਨਾ ਕਿਤੇ ਦੁੱਧ 'ਚ ਪਿੱਛੇ ਰਹੂਗੀ, ਹੈ ਨਾ?
ਹਾਂਜੀ
ਗੁਣ ਵੀ ਤਾਂ, ਦੁੱਧ ਵੀ ਤਾਂ ਹੀ ਬੰਦਾ ਲੈ ਸਕਦਾ ਜੇ ਇਹਨਾਂ ਚੀਜ਼ਾਂ ਦੇ ਉੱਤੇ ਬੰਦਾ ਪਕੜ ਬਣਾ ਕੇ ਰੱਖੂ ਆਪਦੀ।
ਵੀਰ ਜੀ, ਉਹ ਮੈਂ ਆਪ ਜੀ ਨੂੰ ਪਹਿਲਾਂ ਦੱਸਿਆ ਜੀ, ਚਾਰੇ ਚੀਜ਼ਾਂ ਸਾਈਮਲਟੇਨੀਅਸਲੀ ਕੰਮ ਕਰਨਗੀਆਂ ਤਾਂ ਤਾਂ ਆਪਾਂ ਨੂੰ ਪੂਰੀ ਪ੍ਰੋਡਕਸ਼ਨ ਮਿਲੂਗੀ, ਤਾਂ ਤਾਂ ਆਪਾਂ ਪੂਰਾ ਲਾਹਾ ਲੈ ਸਕਦੇ ਹਾਂ।
ਹੂੰ, ਠੀਕ ਹੈ। ਹੂੰ
ਜੇ ਆਪਾਂ ਨੂੰ ਐਵੇਂ ਆ ਵੀ ਆਪਣੇ ਕੋਲ ਬਰੀਡ ਹੋਵੇ ਤੇ ਫੀਡ ਨਾ ਹੋਵੇ, ਮੇਰਾ ਮੰਨਣਾ ਪਰਸਨਲੀ ਤੌਰ ਤੇ ਇਹ ਹੈ ਕਿ ਜਿੱਥੇ ਤੱਕ ਇੱਕ ਜਾਨਵਰ ਦੀ ਕਪੈਸਿਟੀ ਹੈ, ਉਹ ਆਪਣੀ ਕਪੈਸਿਟੀ ਮੁਤਾਬਕ ਦੁੱਧ ਨਹੀਂ ਲੈ ਸਕਦਾ ਬੰਦਾ।
ਹਾਂ ਹੂੰ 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 ਸਹੀ ਹੈ। ਇੱਕ ਇੱਕ ਕੁਐਸਚਨ ਹੋਰ ਹੈ ਬਈ, ਆਪਾਂ ਫੀਡ ਦਾ ਜ਼ਿਕਰ ਕੀਤਾ, ਸੰਜਨ ਫੀਡ ਦਾ ਆਪਾਂ ਜ਼ਿਕਰ ਕੀਤਾ। ਤੁਹਾਡੇ ਕੋਲ ਸਾਰੇ ਪਸ਼ੂ ਜਿਹੜੇ ਉਹ ਹਾਈ ਮਿਲਕ ਵਾਲੇ ਆ, ਮੱਝਾਂ 'ਚ ਜੇ ਗੱਲ ਕਰੀਏ ਤਾਂ ਪੱਚੀ ਪਲੱਸ ਵਾਲੀਆਂ ਮੱਝਾਂ ਹੈ। ਇਹਨਾਂ ਨੂੰ ਫਿਰ ਇਹ ਨਹੀਂ ਸਮੱਸਿਆ ਆਉਂਦੀ ਵੀ ਉਦੋਂ ਬਾਅਦ ਚ ਪਸ਼ੂ ਜਿਹਦਾ ਦੁੱਧ ਦੇਣ ਲੱਗਾ ਜ਼ਿਆਦਾ ਟੁੱਟ ਜੇ, ਉਦੋਂ ਬਾਅਦ ਚ ਗੱਭਣ ਹੋਣ ਚ ਦਿੱਕਤ ਆਵੇ? ਕਿਉਂਕਿ ਤੁਸੀਂ ਤਾਂ ਮੇਲੇ ਲੜਨੇ ਹੁੰਦੇ ਆ, ਪਸ਼ੂ ਫਿਰ ਗੱਭਣ ਹੋ ਜਾਂਦੇ ਆ ਟਾਈਮ ਨਾਲ।
ਵੀਰ ਜੀ, ਇਹ ਫੀਡ ਦੀ ਇਹ ਸਭ ਤੋਂ ਵੱਡੀ ਖਾਸੀਅਤ ਦੱਸਾਂ, ਮੈਂ ਪਹਿਲਾਂ ਬੜੀਆਂ ਕੰਪਨੀਆਂ ਦੀਆਂ ਫੀਡਾਂ ਟਰਾਈ ਕੀਤੀਆਂ, ਮੈਨੂੰ ਸਭ ਤੋਂ ਵੱਡੀ ਖਾਸੀਅਤ ਇਹ ਲੱਗੀ ਕਿ ਇਹ ਫੀਡ ਦੀ ਇੱਕ ਤਾਂ ਪਲੇਟੇਬਿਲਟੀ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਪਲੇਟੇਬਿਲਟੀ ਤੋਂ ਭਾਵ ਇਹ ਹੈ ਕਿ ਇਹਦਾ ਟੇਸਟ ਬਹੁਤ ਵਧੀਆ, ਮੱਝ ਇਹਨੂੰ ਚਾਅ ਨਾਲ ਖਾ ਲੈਂਦੀ।
ਠੀਕ ਹੈ। ਇਹ ਤਾਂ ਮੈਂ ਦੇਖ ਰਿਹਾ ਵੀ ਇਹ ਗੱਟੇ ਨੂੰ ਵੀ, ਬੰਦ ਗੱਟੇ ਨੂੰ ਵੀ ਮੂੰਹ ਮਾਰੀ ਜਾਂਦੀ ਹੈ।
ਤੇ ਉਹ ਦੂਜੀ ਗੱਲ ਇਹ ਜੀ ਕੰਸੈਪਸ਼ਨ ਦੀ, ਹਲੇ ਤੱਕ ਵੀਰੇ ਤੁਸੀਂ ਵੀ ਦੇਖਦੇ ਸੂਆ ਦਰ ਸੂਆ ਮੱਝਾਂ ਦੇ ਰਹੀਆਂ ਜੀ,
ਹੂੰ ਸਾਰੀਆਂ ਮੱਝਾਂ ਬਿਲਕੁਲ ਇਹ ਮੈਂ
ਤੇ ਐਵੇਂ ਦੀ ਕਿ ਸਾਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ।
ਹੂੰ ਸਹੀ ਹੈ, ਠੀਕ ਹੈ।
ਅੱਗੇ ਕਰਨ ਵਾਲਾ ਪਰਮੇਸ਼ਰ ਹੈ ਜੀ, ਪਰਮੇਸ਼ਰ ਦੇ ਹੱਥ ਡੋਰ ਹੈ।
ਅੱਛਾ ਬਾਈ, ਜਦੋਂ ਪਸ਼ੂ ਡਰਾਈ ਹੋ ਜਾਂਦਾ, ਦੁੱਧ ਦੇਣੋਂ ਹਟ ਜਾਂਦਾ, ਉਸ ਤੋਂ ਬਾਅਦ ਚ ਫਿਰ ਜਿਹੜਾ ਦੋ ਢਾਈ ਮਹੀਨੇ ਜਿਹੜਾ ਉਹ ਪੀਰੀਅਡ ਰਹਿੰਦਾ ਡਰਾਈ ਟਾਈਮ ਵਾਲਾ, ਉਦੋਂ ਫਿਰ ਕੀ ਪਾਉਣੇ? ਉਦੋਂ ਹੋਮਮੇਡ ਰਾਸ਼ਨ ਚੱਲਦਾ ਜਾਂ ਉਦੋਂ ਵੀ ਫੀਡ ਵਰਤਦੇ ਹੋ?
ਵੀਰ ਜੀ, ਅਸੀਂ ਨਾ ਜਾਨਵਰ ਨੂੰ ਪਹਿਲਾਂ ਹੀ ਇਸ ਹਿਸਾਬ ਦੇ ਨਾਲ ਤਿਆਰ ਕਰਦੇ ਹਾਂ ਕਿ ਦੋ ਕੁ ਮਹੀਨੇ ਦੀ ਜਾਨਵਰ ਨੂੰ ਰੈਸਟ ਦੇਣੀ, ਰੈਸਟ ਦੇ ਕੇ ਫਿਰ ਮੁੜ ਕੇ ਟ੍ਰਾਂਜੀਸ਼ਨ ਫੀਡ ਪਾਉਂਦੇ ਹਾਂ ਜੀ।
ਠੀਕ ਹੈ, ਠੀਕ ਹੈ।
ਟ੍ਰਾਂਜੀਸ਼ਨ ਫੀਡ ਤੋਂ ਬਾਅਦ ਫਿਰ ਉਹ ਉਸ ਤੋਂ ਬਾਅਦ ਮਿਲਕਿੰਗ ਵਾਲੇ ਫੀਡ ਚਾਲੂ
ਫਿਰ ਮਿਲਕਿੰਗ ਵਾਲੇ ਪ੍ਰੋਡਕਟ ਜਿਹੜੇ ਉਹ ਚੱਲ ਪੈਂਦੇ ਆ।
ਜੀ।
ਜਿਹੜੀ ਤੁਸੀਂ ਹੁਣ ਫੀਡ ਦਿੰਦੇ ਹੋ, ਜਦੋਂ ਇਹਨੂੰ ਤਿਆਰ ਕਰਦੇ ਹੋ ਮੇਲਿਆਂ ਵਾਸਤੇ, ਜਦੋਂ ਖਾਸ ਕਰਕੇ ਤਿਆਰ ਕਰਦੇ ਹੋ, ਉਦੋਂ ਨਾਲ ਫਿਰ ਕੋਈ ਮੈਡੀਸਨ ਵਗੈਰਾ ਵੀ ਦੇਣੀ ਪੈਂਦੀ ਹੈ ਜਾਂ ਉਦੋਂ ਪ੍ਰੋਪਰ ਫੀਡ ਦੇ ਉੱਤੇ ਹੀ ਚੱਲੀ ਜਾਂਦਾ?
ਵੀਰ ਜੀ, ਉਹ ਮੇਰੇ ਨਾ ਜਾਨਵਰ ਲਮਸਮ ਸੱਚੇ ਪਾਤਸ਼ਾਹ ਦੀ ਮਿਹਰ ਦਾ ਸਦਕਾ ਗਵਾਲ ਦੇ ਜਾਨਵਰ, ਗਵਾਲ ਤੋਂ ਭਾਵ ਕੀ ਅਸੀਂ ਦੁੱਧ ਦਾ ਕੰਮ ਕਰਦੇ ਹਾਂ ਜੀ, ਤੇ ਆਮ ਰੂਟੀਨ 'ਚ ਸਾਡੇ ਜਾਨਵਰ ਐਵੇਂ ਨਹੀਂ ਵੀ ਮੇਲਿਆਂ ਨੂੰ ਵੱਧ ਫੀਡ ਪਾਤੀ ਮੁੜ ਕੇ ਘੱਟ ਪਾਤੀ।
ਹੂੰ ਠੀਕ ਹੈ, ਸਹੀ ਹੈ। ਹੂੰ ਹੂੰ
ਆਮ ਰੂਟੀਨ 'ਚ ਅਸੀਂ ਦੁੱਧ ਲੈਂਦੇ ਹਾਂ ਜਦੋਂ ਜੀ, ਇੱਕ ਤਾਰ ਜੀ ਜਾਨਵਰ ਚੱਲਦੇ ਆ, ਕੋਈ ਐਵੇਂ ਮੈਨੂੰ ਨਹੀਂ ਲੱਗਦਾ ਕਿ ਜੇ ਕੋਈ ਆਮ ਵੀ ਬੰਦਾ ਮੱਝ ਚਲਾਵੇ ਕਿ ਵੱਖਰਾ ਕੁਛ ਐਫਰਟ ਕਰਨਾ ਪੈਂਦਾ ਜੀ।
ਹੂੰ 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 ਠੀਕ ਹੈ। ਅੱਛਾ, ਇਹ ਇਸ ਮੱਝ ਨੂੰ ਸੰਜਨ ਦੀ ਕਿਹੜੀ ਫੀਡ ਵਰਤੀ ਤੁਸੀਂ, ਕਿਹੜਾ ਥੈਲਾ ਵਰਤਦੇ ਰਹੇ ਹੋ?
ਅਸੀਂ ਕਰਾਊਨ ਵਰਤਦੇ ਹਾਂ ਜੀ।
ਕਰਾਊਨ। ਕਿੰਨੀ ਫੀਡ ਇਹ ਸਤਾਈ ਕਿਲੋ ਇਹਨੇ ਦੁੱਧ ਦਿੱਤਾ ਹੈ, ਇੱਕ ਦਿਨ ਦੀ ਰੂਟੀਨ 'ਚ ਕਿੰਨੀ ਫੀਡ ਖਾ ਜਾਂਦੀ ਸੀ?
ਵੀਰ ਜੀ, ਇਹ ਤਕਰੀਬਨ ਅੱਠ ਕਿਲੋ ਅਸੀਂ ਸੰਜਣ ਦੀ ਕਰਾਉਣ ਪਾਉਂਦੇ ਹਾਂ ਜੀ।
ਅੱਠ ਕਿਲੋ ਵਧੀਆ ਤਰੀਕੇ ਨਾਲ ਹਜਮ ਕਰ ਜਾਂਦੀ ਅੱਠ ਕਿਲੋ ਨੂੰ?
ਹਾਂਜੀ ਵੀਰ ਜੀ, ਕੁਛ ਨਾ ਅਸੀਂ ਆਪਣਾ ਥੋੜਾ ਬਹੁਤਾ ਜਦੋਂ ਤਿਆਰੀ 'ਚ ਜਾਨਵਰਾਂ ਨੂੰ ਲਿਆਉਂਦੇ, ਆਪਣਾ ਹੋਮਮੇਡ ਵੀ ਪਾਉਂਦੇ, ਉਹ ਹੋਮਮੇਡ ਪਾ ਕੇ ਜੀ, ਜਿਵੇਂ ਥੋੜਾ ਥੋੜਾ ਜਿਹਾ ਪਾ ਕੇ ਅੱਠ ਕਿਲੋ ਇਹਨੂੰ ਕਰਦੇ ਆ, ਕੁਛ ਹੋਮਮੇਡ ਪਾਉਂਦੇ ਆ
ਹੂੰ ਉਦੋਂ ਨਾਲ ਐਡ ਕਰਦੇ ਹੋ? ਹੂੰ ਜਿਹੜਾ ਰੂਟੀਨ 'ਚ ਡਾਈਟ ਪਲਾਨ ਤੁਹਾਡਾ ਰਹਿੰਦਾ ਹੈ, ਉਹ ਹਰਾ ਤੂੜੀ ਤੇ ਪਲੱਸ ਫੀਡ ਹੈ ਜਾਂ ਸਾਈਲੇਜ ਵਗੈਰਾ ਵੀ ਯੂਜ਼ ਕਰਦੇ ਹੋ?
ਜੀ। ਹਰਾ ਤੂੜੀ ਪਲੱਸ ਫੀਡ ਜੀ, ਪਲੱਸ ਫੀਡ।
ਹਰਾ ਤੂੜੀ ਪਲੱਸ ਫੀਡ ਹੈ, ਠੀਕ ਹੈ। ਉਦੋਂ ਫਿਰ ਹੋਮਮੇਡ ਨਹੀਂ ਯੂਜ਼ ਕਰਦੇ, ਉਦੋਂ ਫੀਡ ਸਾਰੀ ਇਹ ਵਰਤਦੇ ਹੋ, ਕਰਾਉਣ ਵਰਤ ਰਹੇ ਹੋ ਇਸ ਟਾਈਮ ਤੁਸੀਂ?
ਜਦੋਂ ਜੀ ਮੱਝਾਂ ਜ਼ਿਆਦਾ ਹਾਇਰ ਸਾਈਡ ਹੁੰਦੀਆਂ ਜੀ, ਦੁੱਧ ਤਾਜ਼ਾ ਪੀਕ ਈਲਡ ਵਾਲੀ ਹੁੰਦੀਆਂ ਜੀ, ਉਦੋਂ ਅਸੀਂ ਆਪਣਾ ਹੋਮਮੇਡ ਵਰਤਦੇ ਹਾਂ ਜੀ, ਕੁਛ ਖਲ ਵਰਤਦੇ ਹਾਂ, ਛੋਲੇ ਵਰਤਦੇ ਹਾਂ ਤੇ ਬਾਕੀ ਫੀਡ ਵਰਤ ਫੀਡ ਵਰਤ।
ਹੂੰ ਹੂੰ ਠੀਕ ਹੈ। ਹੂੰ ਰੂਟੀਨ 'ਚ ਵੈਸੇ ਇਹੀ ਚੱਲਦਾ। ਅੱਛਾ ਬਈ, ਮੈਂ ਗੱਲ ਕੀਤੀ ਸੀ ਵੀ ਐਡੀ ਸੋਹਣੀ ਬਾਡੀ ਪਸ਼ੂ ਦੀ ਤਿਆਰ ਕਰਨੀ ਹੋਵੇ, ਜਿਵੇਂ ਅੱਜ ਇਹ ਮੱਝ ਦੇਖ ਰਹੇ ਹਾਂ, ਭਾਗ ਮੱਝ ਨੂੰ ਆਪਾਂ ਦੇਖ ਰਹੇ ਹਾਂ ਸਾਹਮਣੇ ਸਕਰੀਨ ਦੇ ਉੱਤੇ, ਐਡਾ ਸੋਹਣਾ ਇਹਦਾ ਢਾਂਚਾ ਜਿਹੜਾ, ਚਲੋ ਥਣ ਜਾਂ ਦੁੱਧ ਇਹ ਕੁਛ ਬਰੀਡ ਦੇ ਗੁਣ ਹੈ, ਉਹਦੇ ਤੇ ਵੀ ਡਿਪੈਂਡ ਕਰਦਾ, ਪਰ ਇਦਾਂ ਦੀ ਬਾਡੀ ਤਿਆਰ ਕਰਨ ਵਾਸਤੇ ਫਿਰ ਕਾਫ ਤੋਂ ਧਿਆਨ ਦੇਣਾ ਪਊਗਾ ਜਾਂ ਸ਼ੁਰੂ 'ਚ ਕਈ ਵੀਰਾਂ ਵੀਰ ਅਣਗਹਿਲੇ ਰਹਿ ਜਾਂਦੇ ਆ, ਉਦੋਂ ਧਿਆਨ ਨਹੀਂ ਦਿੰਦੇ, ਬਾਅਦ 'ਚ ਵੀ ਤਿਆਰ ਕਰ ਸਕਦੇ ਆ ਤੁਹਾਡੇ ਹਿਸਾਬ 'ਚ?
ਵੀਰ ਜੀ ਪਹਿਲਾਂ ਚਲੋ ਕਾਫ ਤੋਂ ਤਾਂ ਧਿਆਨ ਦੇਣਾ ਹੀ ਦੇਣਾ, ਪਰ ਮੇਰੇ ਤਜਰਬੇ ਮੁਤਾਬਕ ਕਈ ਵਾਰੀ ਕਈ ਨਾ ਉਦੋਂ ਆਪਣੇ ਤੋਂ ਅਣਗਹਿਲੀ ਹੋ ਜਾਂਦੀ ਆ, ਨਹੀਂ ਵੀ ਪੂਰਾ ਧਿਆਨ ਦਿੱਤਾ ਜਾਵੇ ਤਾਂ ਮੱਝ ਹੈ ਜਿਹੜੀ ਬਰੀਡ ਵਾਲੀ, ਉਹ ਬਾਅਦ ਚ ਵੀ ਬਣ ਆਉਂਦੀ ਹੈ।
ਹੂੰ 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 ਅੱਛਾ, ਠੀਕ ਹੈ।
ਜੇ ਮੈਨੇਜਮੈਂਟ ਉਹਦੀ ਵਧੀਆ ਕੀਤੀ ਜਾਵੇ ਤਾਂ ਬਾਅਦ ਚ ਵੀ ਬਣ ਆਉਂਦੀ ਆ।
ਹੂੰ
ਬਾਕੀ ਜੇ ਕਾਫ ਤੋਂ ਧਿਆਨ ਦਿੱਤਾ ਜਾਵੇ ਤਾਂ ਫਿਰ ਤਾਂ ਕਾਫ ਦੀ ਗਰੋਥ ਹੀ ਵੱਖਰੀ ਹੁੰਦੀ।
ਹਾਂ। ਅੱਛਾ, ਕਾਫ ਦੀ ਗੱਲ ਕੀਤੀ ਹੈ ਤੇ ਆਪਾਂ ਦੋ ਕਾਫ ਜਿਹੜੇ ਆਪਣੇ ਕੋਲ ਇਸ ਟਾਈਮ ਸਾਹਮਣੇ ਦੇਖ ਰਹੇ ਹਾਂ, ਜਿਵੇਂ ਇੱਕ ਇਹ ਬੂਰੀ ਚੋ ਕੱਟੀ ਆਪਾਂ ਦੇਖ ਰਹੇ ਹਾਂ, ਇਹ ਤੋਂ ਬਿਨਾਂ ਇੱਕ ਮੁਰਾ ਨਸਲ ਦੀ ਕੱਟੀ ਜਿਹੜੀ ਇਧਰਲੇ ਪਾਸੇ ਹੈ। ਪੰਜਾਬ ਬਾਈ, ਕਿੰਨੀ ਉਮਰ ਹੈ ਇਸ ਕੱਟੀ ਦੀ?
ਤਕਰੀਬਨ ਜੀ ਲਮਸਮ ਦਸ ਗਿਆਰਾਂ ਮਹੀਨੇ ਉਮਰ, ਦਸ ਗਿਆਰਾਂ।
ਦਸ ਗਿਆਰਾਂ ਮਹੀਨੇ।
ਹਾਂਜੀ
ਕਿੰਨਾ ਟਾਈਮ ਇਹਨੂੰ ਦੁੱਧ ਪਿਆ ਹੈ?
ਵੀਰੇ, ਦੁੱਧ ਤਾਂ ਮੰਨ ਲਓ ਕਾਫੀ ਟਾਈਮ ਪਿਆ ਹੈ ਜੀ ਇਹਨੂੰ, ਤੇ ਉਸ ਤੋਂ ਬਾਅਦ ਜ਼ਿਆਦਾ ਫੀਡ ਹੀ ਪਾਉਂਦੇ ਅਸੀਂ
ਹੂੰ ਫੀਡ ਕਿਹੜੀ ਪਾ ਰਹੇ ਹੋ ਇਹਨਾਂ ਨੂੰ, ਕਿਹੜੀ ਪਾ ਰਹੇ ਹੋ?
ਇਹਨਾਂ ਨੂੰ, ਗਰੋਅਰ ਪਾਉਂਦੇ ਆ ਜੀ ਬੱਚਿਆਂ ਸੰਜਨ ਦੀ ਗਰੋਅਰ ਪਾਉਂਦੇ
ਸੰਜਨ ਦੀ, ਠੀਕ ਹੈ। ਇਹ ਵੀ ਦੋ ਹਜ਼ਾਰ ਉੱਨੀ ਤੋਂ ਬਾਅਦ ਚ ਜਾਣੀ ਕਾਫ ਗਰੋਅਰ ਜਿਹੜੀ ਹੈ ਇਹਨਾਂ ਵਾਸਤੇ ਫਿਰ ਉਦੋਂ ਤੋਂ ਹੀ ਵਰਤ ਰਹੇ ਹੋ?
ਅਸੀਂ ਤਾਂ ਵੀਰੇ। ਜਿਹੜਾ ਦੋ ਹਜ਼ਾਰ ਉੱਨੀ ਤੋਂ ਬਾਅਦ ਪਲੇਟੇਬਿਲਟੀ ਵਧੀਆ ਹੋਣ ਕਰਕੇ ਜ਼ਿਆਦਾਤਰ ਸੰਜਨ ਦੀ ਫੀਡ ਪਾਉਂਦੇ ਆ ਜੀ, ਤੇ ਜਿਹੜੇ ਵੀ ਪ੍ਰੋਡਕਟ ਆਉਂਦੇ ਸਟਾਰਟਰ, ਫਿਰ ਗਰੋਅਰ, ਫਿਰ ਉਸ ਤੋਂ ਬਾਅਦ ਮਿਲਕਿੰਗ ਵਾਲੇ ਜਾਂ।
ਹੂੰ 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 ਠੀਕ ਹੈ। ਅੱਛਾ, ਫਿਰ ਇਹ ਜਦੋਂ ਹੁਣ ਤੁਸੀਂ ਇਹਨਾਂ ਨੂੰ ਸੰਭਾਲ ਰਹੇ ਹੋ, ਚੰਗੀ ਫੀਡ ਪਾ ਰਹੇ ਹੋ, ਗਰੋਥ ਵੀ ਸੋਹਣੀ ਹੈ, ਲੋੜ ਪੈਂਦੀ ਹੋਣੀ ਕੰਪਨੀ ਦੇ ਮੁਲਾਜ਼ਮਾਂ ਨੂੰ ਮਿਲਣ ਦੀ? ਜੇ ਕੋਈ ਟੈਕਨੀਕਲ ਤੁਹਾਨੂੰ ਕੋਈ ਲੱਗਦਾ ਤਾਂ ਉਹ ਵਿਜ਼ਿਟ ਕਰਦੇ ਆ ਤੁਹਾਡੇ ਕੋਲ?
ਵੀਰ ਜੀ ਮੈਂ ਨਾ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸਾਂ ਜੀ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆਰ ਐਨ ਡੀ ਦੀ ਜੀ, ਰਿਸਰਚ ਦੀ, ਤੁਸੀਂ ਇਹ ਕੱਟੀ ਵੇਖੋ ਜੀ ਬਹੁਤ ਹੀ ਧਿਆਨ ਨਾਲ ਤੇ ਬਰੀਕੀ ਦੇ ਨਾਲ ਇਹ ਵਿਖਾ ਦਿਓ ਵੀ ਕੱਟੀ ਮਸਲਡ ਕਿੰਨੀ ਹੈ, ਪਰ ਓਵਰਵੇਟ ਨਹੀਂ, ਗਰੋਥ ਕਿੰਨੀ ਜ਼ਿਆਦਾ।
ਹੂੰ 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 ਠੀਕ ਹੈ, ਗਰੋਥ ਤਾਂ ਦਿਸਦੀ ਹੈ।
ਜੇ ਤੁਸੀਂ ਆਪਣਾ ਘਰ ਦਾ ਵੰਡ ਪਾਓਗੇ, ਘਰ ਦੇ ਵੰਡ ਦੇ ਵਿੱਚ ਨਾ ਤੁਹਾਡੇ ਜੀ ਕਈ ਵਾਰੀ ਮਸਲਡ ਨਹੀਂ ਰਹਿੰਦੀਆਂ ਜਾਨਵਰ, ਗਰੋਥ ਲੈ ਜਾਂਦੇ ਆ ਪਰ ਓਵਰਵੇਟ ਹੋ ਜਾਂਦੇ, ਮੋਟੇ ਹੋ ਜਾਂਦੇ।
ਹੂੰ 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 ਠੀਕ, ਜ਼ਿਆਦਾ ਮੋਟੇ ਹੋ ਜਾਂਦੇ ਆ। ਸਹੀ ਹੈ,
ਇਹਦੇ 'ਚ ਤੁਸੀਂ ਇਹ ਲਾ ਲਓ ਜੀ, ਕੱਟੀ 'ਚ ਬਿਲਕੁਲ ਵੀ ਕਿਤੇ ਤੁਹਾਨੂੰ ਫਾਲਤੂ ਮਾਸ ਨਹੀਂ ਦਿਸੇਗਾ, ਪਰ ਗਰੋਥ ਦੇਖੋ ਕਿੰਨੀ ਵਧੀਆ।
ਹੂੰ ਸਹੀ ਹੈ। ਸੋ ਦੋਸਤੋ, ਇਹ ਵਾਕਈ ਇੱਕ ਬੈਲੈਂਸ ਡਾਈਟ ਦਾ ਕਮਾਲ ਹੈ। ਕਹਿਣ ਦਾ ਭਾਵ ਮੋਟਾਪਾ ਨਹੀਂ ਹੈ, ਗਰੋਥ ਹੈ ਤੇ ਇਹੀ ਜ਼ਰੂਰੀ ਹੈ। ਮਸਲ ਜਿਹੜੇ ਡਿਵੈਲਪ ਹੋਣੇ ਚਾਹੀਦੇ ਆ ਪਸ਼ੂ ਦੇ। ਮੋਟਾਪੇ ਦੇ ਨਾਲ ਸਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਮੱਝਾਂ ਦੇ ਵਿੱਚ ਜਾਂ ਗਾਵਾਂ 'ਚ ਫੇਸ ਕਰਨੀਆਂ ਪੈਂਦੀਆਂ, ਪਰ ਇਹ ਪਸ਼ੂ ਮਤਲਬ ਇਹਨਾਂ ਦੇ ਉੱਤੇ ਮੋਟਾਪਾ ਨਹੀਂ ਹੈ। ਤੁਸੀਂ ਇਸ ਮੱਝ ਨੂੰ ਦੇਖੋ, ਭਾਗ ਮੱਝ ਹੈ, ਹਾਲਾਂਕਿ ਵਿਨਰ ਮੱਝ ਦਾ ਜਿਹੜਾ ਉੱਤੇ ਇਹਦੇ ਜਿਹੜਾ ਉਹ ਫੁਲਕਾਰੀ ਵੀ ਪਾਈ ਵੀ ਹੈ, ਪਰ ਇਹਦੀ ਬਾਡੀ ਦੇਖੋ, ਚਾਰਾਂ ਮਹੀਨਿਆਂ ਦੇ ਲਗਭਗ ਸੂਈ ਹੋ ਗਈ, ਨਾ ਤਾਂ ਇਹ ਲਿੱਸੀ ਦਿਸਦੀ ਹੈ ਤੇ ਨਾ ਰਾਜੀ ਹੈ। ਇੱਕ ਆਈਡੀਅਲ ਕੰਡੀਸ਼ਨ ਹੈ ਇਹਦੇ ਅੱਗੇ ਜਿਹੜਾ ਉਹ ਗੱਭਣ ਹੋਣ ਵਾਸਤੇ, ਇਹਦੇ ਕਨਸੀਵ ਕਰਨ ਵਾਸਤੇ। ਲਿੱਸਾ ਪਸ਼ੂ ਵੀ ਕਨਸੀਵ ਨਹੀਂ ਕਰੂਗਾ ਤੇ ਜ਼ਿਆਦਾ ਮੋਟੇ ਪਸ਼ੂ ਨੂੰ ਵੀ ਸਮੱਸਿਆਵਾਂ ਆਉਣਗੀਆਂ। ਸੋ ਇਹ ਬਾਈ ਹੋਰੀ ਸੰਜਨ ਫੀਡ ਵਰਤਦੇ ਆ। ਤੇ ਇਹ ਗੱਲ ਮੈਂ ਵੈਸੇ ਵੀਡੀਓ ਦੇ ਵਿੱਚ ਜੀ ਇਹ ਜ਼ਿਕਰ ਕਰ ਰਿਹਾ ਦੋਸਤੋ, ਜਦੋਂ ਸਮੁੰਦਰੀ ਮੱਝ ਚੁਆਈ ਸੀ ਨਾ, ਤੇ ਉਦੋਂ ਵੀ ਬਾਈ ਹੋਰਿਆਂ ਨਾਲ ਇੱਥੇ ਜ਼ਿਕਰ ਹੋਇਆ ਸੀਗਾ, ਤੇ ਇਹ ਉਦੋਂ ਤੋਂ ਇਹ ਫੀਡ ਜਦੋਂ ਮੈਂ ਮਿਲਿਆ ਤਾਂ ਉਦੋਂ ਵੀ ਸੰਜਨ ਦੀ ਫੀਡ ਇੱਥੇ ਜਿਹੜੀ ਉਹ ਚੱਲਦੀ ਸੀ। ਆਪਾਂ ਕੁਝ ਗੱਲਾਂ ਬਾਤਾਂ ਫੀਡ ਸੰਬੰਧੀ ਉਸ ਕੰਪਨੀ ਦੇ EMPLOYEE ਵੀਰਾਂ ਨਾਲ ਵੀ ਕਰਾਂਗੇ ਜਿਹੜੇ ਬਾਈ ਕੋਲ ਰੂਟੀਨ 'ਚ ਵਿਜ਼ਿਟ ਕਰਦੇ ਰਹਿੰਦੇ ਆ। ਬਈ ਮੈਂ ਇੱਕ ਗੱਲ ਪੁੱਛੀ ਸੀ ਵੀ ਜਿਵੇਂ ਕੋਈ ਵੀ ਫਾਰਮਰ ਹੈ, ਕੋਈ ਪ੍ਰੋਡਕਟ ਵਰਤਦਾ, ਉਹ ਚਾਹੁੰਦਾ ਵੀ ਕੰਪਨੀ ਦੇ ਬੰਦੇ ਵੀ ਉਹਦੇ ਕੋਲ ਆਉਂਦੇ ਜਾਂਦੇ ਰਹਿਣ, ਕਿਉਂਕਿ ਕੁਛ ਕੁ ਉਹਨਾਂ ਨੇ ਵੀ ਬਾਹਰੋਂ ਆ ਕੇ ਪਸ਼ੂ ਨੂੰ ਇੱਕਦਮ ਜੱਜ ਕਰਨਾ, ਦੇਖਣਾ, ਉਹ ਰਾਏ ਦਿੰਦੇ ਆ। ਟੀਮ ਪਹੁੰਚਦੀ ਰਹਿੰਦੀ ਹੈ।
ਵੀਰੇ ਸੁਭਾਅ ਵੀਰੇ ਸੁਭਾਵਿਕ ਹੀ ਗੱਲ ਹੈ ਵੀ ਜਦੋਂ ਆਰ ਜਿਹੜੀਆਂ ਇਹ ਗੱਲਾਂ ਨੇ ਸਾਰੀਆਂ ਆਰ ਐਨ ਡੀ ਦੇ ਵਿੱਚ ਹੀ ਆਉਂਦੀਆਂ, ਰਿਸਰਚ ਦੇ ਵਿੱਚ।
ਹੂੰ
ਇਹ ਰਿਸਰਚ ਤਾਂ ਚਾਲੂ ਹੋਣੀ ਹੈ ਜੀ ਫਾਰਮਰ ਤੋਂ।
ਸਹੀ ਹੈ।
ਫਾਰਮਰ ਨੇ ਆ ਕੇ ਆਪਣੇ ਸੁਝਾਅ ਦੇਣੇ ਆ ਕਿ ਮੈਨੂੰ ਇਹ ਪ੍ਰੋਬਲਮ ਆ ਰਹੀ ਜੀ, ਮੈਨੂੰ ਇਹ ਐਵੇਂ ਕਰੋ, ਕਿਉਂਕਿ ਹਰ ਬੰਦੇ ਦਾ ਦੇਖਣ ਦਾ ਨਜ਼ਰੀਆ ਤੇ ਦੱਸਣ ਦਾ ਤਰੀਕਾ ਵੱਖੋ ਵੱਖਰਾ।
ਹੂੰ ਹਾਂ ਹੂੰ
ਉਸ ਤੋਂ ਬਾਅਦ ਫਾਰਮਰ ਦੀ ਨੂੰ ਕਿਹਦੇ ਤੱਕ ਪਹੁੰਚ ਕਰੇ, ਫਾਰਮਰ ਨੇ ਜੱਜ ਕਰ ਲਿਆ ਵੀ ਮੈਨੂੰ ਇਹ ਪ੍ਰੋਬਲਮ ਆ ਰਹੀ।
ਸਹੀ ਹੈ। ਹੂੰ
ਉਸ ਤੋਂ ਬਾਅਦ ਕੰਪਨੀ ਇਕੱਲੀ ਦਫ਼ਤਰ 'ਚ ਬਹਿ ਕੇ ਨਹੀਂ ਚੱਲਣੀ, ਕੰਪਨੀ ਦੇ EMPLOYE ਨੇ ਜਾ ਕੇ ਫਿਰ ਫਾਰਮਰ ਨੂੰ ਮਿਲਣਾ ਜੀ, ਉਹਦੇ ਟੱਚ 'ਚ ਰਹਿ ਕੇ ਕਿ ਤੁਹਾਡਾ ਦੱਸ ਦੇਖਣ ਦਾ ਨਜ਼ਰੀਆ ਕੀ ਹੈ, ਆਪਣਾ ਨਜ਼ਰੀਆ ਦੇਖ ਕੇ ਫੀਡਬੈਕ ਉਹਨਾਂ ਤੋਂ ਲੈ ਕੇ ਉੱਤੇ ਜਿਹੜੇ ਉਹਨਾਂ ਦੇ ਬੌਸ ਆ ਜੀ ਉਹਨਾਂ ਨੂੰ ਜਾ ਕੇ ਦੱਸਣਾ, ਡਿਸਕਸ ਕਰਨਾ, ਇਹ ਸਾਰਾ ਆਰ ਐਨ ਡੀ ਦੇ ਵਿੱਚ ਆਉਂਦੇ ਆ।
ਸਹੀ ਹੈ। ਹੂੰ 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 ਹੂੰ
ਇਹ ਇੰਨੀ ਰਿਸਰਚ ਦੇ ਬਾਅਦ ਇਹਨਾਂ ਦੀ ਪਲੇਟੇਬਿਲਟੀ ਇੰਨੀ ਵਧੀਆ ਵੀ ਖਾਣ ਦਾ ਟੇਸਟ ਇੰਨਾ ਵਧੀਆ।
ਹੂੰ ਸਹੀ ਹੈ। ਮਤਲਬ ਫੀਲਡ ਚੋਂ ਫੀਡਬੈਕ ਲੈਂਦੇ ਆ ਤੇ ਉਹਨੂੰ ਅੱਗੇ ਜਿਹੜਾ ਇੰਪਲੀਮੈਂਟ ਵੀ ਉਹ ਹੁੰਦਾ। ਸੋ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਦੋਸਤੋ, ਇਸ ਕੰਪਨੀ ਦੇ EMPLOYEE ਵੀਰ ਜਿਹੜੇ ਫਾਰਮਰ ਫੈਮਿਲੀ ਨੂੰ ਉਹ ਬਿਲੋਂਗ ਕਰਦੇ ਆ ਤੇ ਉਹ ਵੀ ਇੱਥੇ ਪਹੁੰਚੇ ਹੋਏ ਆ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਨਾਮ ਬਾਈ ਦੱਸ ਦਿਓ ਜੀ।
ਵੀਰੇ ਮੇਰਾ ਨਾਮ ਸਰਬਜੀਤ ਸਿੰਘ ਤੇ ਮੈਂ ਪਟਿਆਲੇ ਦਾ ਰਹਿਣ ਵਾਲਾ ਤੇ ਮੈਂ ਸੰਜਨ ਕੰਪਨੀ ਦਾ EMPLOYEE ਹਾਂ ਜੀ।
ਠੀਕ ਹੈ। ਹੂੰ ਠੀਕ ਹੈ। ਸੰਜਨ ਕੰਪਨੀ ਬੇਸਿਕਲੀ ਹੈ ਕਿਹੜੀ ਕੰਟਰੀ ਤੋਂ, ਮਤਲਬ ਆਪਣੀ ਪੰਜਾਬ ਦੀ ਹੈ ਜਾਂ ਬਾਹਰੋਂ ਇਹ ਚੱਲਦੀ ਹੈ?
ਵੀਰ ਜੀ, ਕੰਪਨੀ ਬਾਰੇ ਦੱਸਣ ਤੋਂ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਗੁਰੂ ਦੀ ਬਖਸ਼ੀ ਹੋਈ ਫਤਿਹ ਨਾਲ ਵੀਡੀਓ ਦੀ ਸ਼ੁਰੂਆਤ ਕਰਨਾ ਚਾਹੂੰਗਾ।
ਹੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SIDAK Dairy farming ਵੱਲੋਂ ਬਾਈ ਜੀ ਉਹਨਾਂ ਦਾ ਆਇਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਪਟਿਆਲੇ ਜ਼ਿਲ੍ਹੇ 'ਚ ਅੱਜ ਮੇਰੇ ਜ਼ਿਲ੍ਹੇ 'ਚ ਆਏ ਆ, ਮੈਂ ਦਿਲੋਂ ਸਵਾਗਤ ਕਰਦਾ।
ਹੂੰ ਧੰਨਵਾਦ ਬਾਈ।
ਤੇ ਬਾਈ ਜੀ ਹੁਣ ਮੈਂ ਚਲੋ ਸੰਜਨ ਕੰਪਨੀ ਬਾਰੇ ਤੁਹਾਨੂੰ ਦੱਸੂਗਾ। ਸੰਜਨ ਕੰਪਨੀ ਜਿਹੜੀ ਹੈਗੀ ਹੈ ਇੱਕ ਸਾਊਥ ਕੋਰੀਆ ਦੀ ਕੰਪਨੀ ਹੈ।
ਹੂੰ
ਉੱਨੀ ਸੌ ਚੁਹੱਤਰ ਤੋਂ ਇਹ ਫੀਡ ਦਾ ਬਿਜ਼ਨਸ ਕਰ ਰਹੇ ਨੇ।
ਹੂੰ
ਉੱਨੀ ਸੌ ਚੁਹੱਤਰ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀਗੀ।
ਹੂੰ
ਅੱਜ ਦੇ ਟਾਈਮ 'ਚ ਇਹ ਪੰਜ ਕੰਟਰੀਜ਼ 'ਚ ਜਿਹੜਾ ਆਪਣਾ ਬਿਜ਼ਨਸ ਕਰ ਰਹੇ ਨੇ। ਚਾਈਨਾ ਹੋ ਗਿਆ, ਮਿਆਂਮਾਰ ਹੋ ਗਿਆ, ਫਿਲੀਪੀਨਸ, ਵੀਅਤਨਾਮ, ਇੰਡੀਆ ਤੇ ਸਾਊਥ ਕੋਰੀਆ ਤਾਂ ਚਲੋ ਇਹਨਾਂ ਦੀ ਮਦਰ ਕੰਟਰੀ ਹੈ।
ਹੂੰ ਠੀਕ ਹੈ।
ਤੇ ਇੰਡੀਆ 'ਚ ਇਹ ਪੱਚੀ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਆਪਣਾ ਕਾਰਪੋਰੇਸ਼ਨ ਸਰਟੀਫਿਕੇਟ ਇਹਨਾਂ ਨੂੰ ਗਵਰਨਮੈਂਟ ਵੱਲੋਂ ਮਿਲਿਆ ਸੀਗਾ।
ਠੀਕ ਹੈ।
ਤੇ ਜਿਹੜੇ ਆਪਣੇ ਪ੍ਰੋਡਕਟ ਹੈ ਇਹਨਾਂ ਨੇ ਦੋ ਹਜ਼ਾਰ ਉੱਨੀ ਫਰਵਰੀ 'ਚ ਆਪਣੇ ਇੰਡੀਆ 'ਚ ਲਾਂਚ ਕੀਤੇ ਸੀਗੇ।
ਠੀਕ ਹੈ।
ਹਾਂਜੀ
ਜਿਹੜੇ ਪ੍ਰੋਡਕਟ ਆਉਂਦੇ ਆ ਸੰਜਨ ਕੰਪਨੀ ਵੱਲੋਂ, calf to cow full plan ਹੈ?
ਹਾਂਜੀ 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 ਵੀਰੇ, ਆਪਣਾ ਕਾਫ ਸਟਾਰਟਰ ਤੋਂ ਲੈ ਕੇ ਗਰੋਵਰ ਹੋ ਗਿਆ, ਉਸ ਤੋਂ ਬਾਅਦ ਹੀਫਰ, ਜਿਵੇਂ ਜਿਵੇਂ ਐਨੀਮਲ ਦਾ ਫੇਸ ਹੈ, ਹਰੇਕ ਫੇਸ ਲਈ ਸਾਡੇ ਕੋਲ ਡਿਫਰੈਂਟ ਪ੍ਰੋਡਕਟਸ ਹੈਗੇ ਆ, ਮਿਲਕਿੰਗ 'ਚ ਵੀ, ਨਾਨ ਮਿਲਕਿੰਗ 'ਚ ਵੀ।
ਹੂੰ ਅੱਛਾ, ਇੱਕ ਕੁਐਸਚਨ ਹੋਰ ਆ, ਜਿਹੜਾ ਹੁਣ ਦਾ ਟ੍ਰੈਂਡ ਹੈ, ਹੁਣ ਹਰੇਕ ਫਾਰਮਰ ਚਾਹੁੰਦਾ ਵੀ ਸਾਡਾ ਪਸ਼ੂ ਚੰਗਾ ਦੁੱਧ ਦੇਵੇ, ਤਾਂ ਉਹਦੇ ਲਈ ਆਪਾਂ ਨੂੰ ਪਤਾ ਵੀ ਡਰਾਈ ਟਾਈਮ ਸੰਭਾਲਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਿਹੜਾ ਟ੍ਰਾਂਜੀਸ਼ਨ ਪੀਰੀਅਡ ਆਉਂਦਾ ਹੈ।
ਹਾਂਜੀ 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 ਬਿਲਕੁਲ ਜੀ।
ਟ੍ਰਾਂਜੀਸ਼ਨ ਪੀਰੀਅਡ ਵਾਸਤੇ ਵੀ ਫੀਡ ਵਗੈਰਾ ਆਪਣੇ ਕੋਲ ਹੈ?
ਹਾਂਜੀ ਵੀਰੇ, ਜਿਵੇਂ ਕਿ ਸੱਠ ਡੇਜ਼ ਦਾ ਟ੍ਰਾਂਜੀਸ਼ਨ ਫੇਸ ਹੁੰਦਾ ਹੈ ਦੋ ਮਹੀਨਿਆਂ ਦਾ, ਉਹਦੇ ਲਈ ਸਾਡੇ ਕੋਲ ਪਹਿਲਾਂ ਚਾਲੀ ਦਿਨ ਵਾਸਤੇ ਡਰਾਈ ਡਰਾਈ ਫੀਡ ਹੈਗੀ ਹੈ ਤੇ ਲਾਸਟ ਦੇ ਜਿਹੜੇ ਇੱਕੀ ਦਿਨ ਹੁੰਦੇ ਨੇ, ਤਿੰਨ ਹਫ਼ਤੇ, ਅਸੀਂ ਆਪਣੀ ਟ੍ਰਾਂਜੀਸ਼ਨ ਫੀਡ ਪਾਉਂਦੇ ਆ, ਜਿਹਦਾ ਜਿਹਦਾ ਕਿ ਅਸੀਂ ਪ੍ਰੋਪਰ ਇੱਕ ਬੈਲੈਂਸਡ ਪ੍ਰੋਪਰ ਡਾਈਟ ਬਣਾ ਕੇ ਦਿੰਦੇ ਆ ਫਾਰਮਰ ਨੂੰ, ਪਸ਼ੂ ਦੀ ਹੈਲਥ ਦੇਖਦੇ ਹੋਏ ਤੇ ਪਸ਼ੂ ਦੀ ਬਰੀਡ ਦੇਖਦੇ ਹੋਏ ਤੇ ਪਿਛਲੇ ਸੂਏ ਨੇ ਕਿੰਨਾ ਦੁੱਧ ਦਿੱਤਾ, ਉਸ ਹਿਸਾਬ ਨਾਲ ਅਸੀਂ ਪੂਰੀ ਪ੍ਰੋਪਰ ਡਾਈਟ ਬਣਾ ਕੇ ਦਿੰਦੇ ਹਾਂ ਆਪਣੀ ਟ੍ਰਾਂਜੀਸ਼ਨ ਫੀਡ ਨਾਲ, ਤਾਂ ਕਿ ਪਸ਼ੂ ਦਾ ਜਿਹੜਾ ਫਾਰਮਰ ਦਾ ਸੂਆ ਹੈਗਾ ਪਸ਼ੂ ਨਾਲ ਉਹ ਲਾਭਦਾਇਕ ਰਹੇ ਤੇ ਅਗਲੇ ਸੂਏ ਉਹਨੂੰ ਪਸ਼ੂ ਬਿਨਾਂ ਕਿਸੇ ਬਿਮਾਰੀ ਤੋਂ ਵੱਧ ਤੋਂ ਵੱਧ ਦੁੱਧ ਦੇਵੇ।
ਹੂੰ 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 ਠੀਕ ਹੈ। ਹੂੰ ਠੀਕ ਹੈ। ਅੱਛਾ, ਇਹਦੇ ਲਈ ਇੱਕ ਹੋਰ ਕੁਐਸਚਨ ਸੀ ਵੀ ਜੇ ਇੱਕ ਫਾਰਮਰ ਤੁਹਾਡੀ ਫੀਡ ਵਰਤਣੀ ਚਾਹੁੰਦਾ ਹੈ, ਸੰਜਨ ਫੀਡ ਵਰਤਣੀ ਚਾਹੁੰਦਾ ਹੈ, ਟੈਕਨੀਕਲ ਸਰਵਿਸਿਜ਼ ਆਪਾਂ ਦਿੰਨੇ ਆ ਉਹਨਾਂ ਨੂੰ?
ਹਾਂਜੀ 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 ਵੀਰੇ, ਸਾਡੇ ਕੋਲ ਜਿਹੜਾ ਸਭ ਤੋਂ ਵੱਡੀ ਟੈਕਨੀਕਲ ਸਰਵਿਸ ਮੈਂ ਸਮਝਦਾ ਉਹ ਹੈ ਯੋਲੋਮਿਕਸ ਸੌਫਟਵੇਅਰ, ਜਿਹੜਾ ਕਿ ਜਿਵੇਂ ਪੰਜਾਬ ਬਾਈ ਨੇ ਤੁਹਾਨੂੰ ਦੱਸਿਆ ਸਾਡੀ R and D special team ਹੈ, ਟੈਕਨੀਕਲ ਟੀਮ, ਤੇ ਉਹਨਾਂ ਕੋਲ ਸੌਫਟਵੇਅਰ ਹੈ ਯੋਲੋਮਿਕਸ ਪ੍ਰੋਪਰ ਡਾਈਟ ਬਣਾਉਣ ਲਈ।
ਹੂੰ ਹੂੰ ਹੂੰ
ਤੇ ਬਾਕੀ ਕੰਪਨੀਆਂ 'ਚ ਕੁਝ ਕੀ ਕਰਦੇ ਨੇ, ਉਹ ਸੌਫਟਵੇਅਰ ਸਿਰਫ ਦਫ਼ਤਰ 'ਚ ਏਸੀ ਵਾਲੇ ਕਮਰੇ 'ਚ ਰੱਖ ਲੈਂਦੇ ਆ, ਪਰ ਸਾਡੇ ਕੋਲ ਕੱਲਾ ਕੱਲਾ ਜਿਹੜਾ ਮੁਲਾਜ਼ਮ ਹੈ, ਸੇਲਸ ਆਫੀਸਰ ਹੈ ਸਾਡਾ ਗਰਾਊਂਡ ਲੈਵਲ ਤੇ ਜਿਹੜਾ ਵਰਕ ਕਰਦਾ, ਕੰਪਨੀ ਨੇ ਹਰੇਕ ਮੁਲਾਜ਼ਮ ਨੂੰ ਲੈਪਟਾਪ ਦੇ ਕੇ ਨਾਲ ਉਹ ਸਪੈਸ਼ਲ ਸੌਫਟਵੇਅਰ ਦਿੱਤਾ ਹੋਇਆ ਤੇ ਬਕਾਇਦਾ ਉਹਦੀ ਚਾਲੀ ਤੋਂ ਪੰਤਾਲੀ ਦਿਨ ਦੀ ਡਾਕਟਰ ਸਾਹਿਬ ਨਾਲ ਟੈਕਨੀਕਲ ਟ੍ਰੇਨਿੰਗ ਹੁੰਦੀ ਹੈ।
ਸਹੀ ਹੈ। ਹੂੰ ਹੂੰ ਹੂੰ
ਤੇ ਹਰ ਮਹੀਨੇ ਸਾਡੀ ਸਾਊਥ ਕੋਰੀਆ ਤੋਂ ਵੀ ਟੈਕਨੀਕਲ ਟ੍ਰੇਨਿੰਗਸ ਹੁੰਦੀਆਂ ਨੇ। ਉਹ 'ਚ ਪ੍ਰੋਪਰ ਸੌਫਟਵੇਅਰ 'ਚ ਅਸੀਂ ਫਾਰਮਰ ਦਾ ਪਸ਼ੂ ਜਿਹੜਾ ਪਸ਼ੂ ਹੈ ਉਹਦਾ ਬਾਡੀ weight ਪਾ ਕੇ ਕੀ ਉਹਦੀ ਮਿਲਕ ਕੁਆਂਟੀਟੀ ਹੈ, ਫੈਟ ਐਸ ਐਨ ਐਫ, ਤੇ ਫਾਰਮਰ ਦੀ ਨੀਡ ਕੀ ਹੈ, ਉਹ ਆਪਣੀ ਫੈਟ 'ਚ ਵਾਧਾ ਚਾਹੁੰਦਾ ਹੈ ਜਾਂ ਉਹਨੂੰ ਲੱਗਦਾ ਹੈ ਨਸਲ ਦੇ ਹਿਸਾਬ ਨਾਲ ਦੁੱਧ ਪੂਰਾ ਨਹੀਂ ਹੈਗਾ, ਅਸੀਂ ਉਹ ਚੀਜ਼ ਨੂੰ ਸੌਫਟਵੇਅਰ 'ਚ ਟਾਰਗੇਟ ਕੇ ਕਰਕੇ ਜਿਹੜੀ ਇੱਕ ਫਾਰਮਰ ਦੀ ਨੀਡ ਹੈ ਉਹ ਪੂਰੀ ਕਰਦੇ ਹਾਂ।
ਹੂੰ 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 ਇਹ ਫਾਰਮੂਲੇਸ਼ਨ ਮਤਲਬ ਪੂਰੀ ਟੈਕਨੀਕਲ ਫਾਰਮੂਲੇਸ਼ਨ ਬਣਾ ਕੇ ਦਿੰਦੇ ਹੋ ਵੀ ਇਹ ਨਹੀਂ ਵੀ ਫੀਡ ਲਾਤੀ ਤੇ ਉਹ ਵੱਧ ਤੋਂ ਵੱਧ ਪਸ਼ੂਆਂ ਨੂੰ ਪਾਈ ਜਾਵੇ, ਉਹਦਾ ਭਾਵੇਂ ਲਾਸ ਹੋਵੇ, ਬਹੁਤੀਆਂ ਕੰਪਨੀਆਂ ਦਾ ਇਹ ਫਾਰਮੂਲਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਆਪਾਂ ਇਹ ਸੋਚ ਨਹੀਂ ਰੱਖਦੇ।
ਨਹੀਂ ਨਹੀਂ ਵੀਰ ਜੀ, ਅਸੀਂ ਨਹੀਂ, ਆਪਾਂ ਇਹੋ ਜਿਹੀ ਕੋਈ ਸੋਚ ਨਹੀਂ ਰੱਖਦੇ।
ਹੂੰ
ਜਿਹੜਾ ਸਾਡੀ ਕੰਪਨੀ ਦਾ ਮਿਸ਼ਨ ਹੈ ਉਹ ਹੈ ਕ੍ਰੀਏਟ ਐਂਪਲ ਵਰਲਡ ਟੁਗੇਦਰ।
ਹੂੰ
ਵੀ ਸਾਰਿਆਂ ਲਈ ਇੱਕ ਭਰਪੂਰ ਦੁਨੀਆ ਤਿਆਰ ਕਰੀਏ, ਚਾਹੇ ਉਹ ਇੱਕ ਡੀਲਰ ਹੈ, ਚਾਹੇ ਇੱਕ ਫਾਰਮਰ ਹੈ, ਚਾਹੇ ਕੰਪਨੀ ਦਾ EMPLOYEE ਹੈ, ਉਹ ਹਰੇਕ ਨੂੰ ਸੈਟੀਸਫਾਈ ਕਰਕੇ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ।
ਹੂੰ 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 ਹੂੰ
ਇਹੀ ਚੀਜ਼ ਹੈ ਵੀ ਜਿਹੜਾ ਕਿ ਅਸੀਂ ਟੈਕਨੀਕਲ ਟ੍ਰੇਨਿੰਗ ਹੈ, ਟੈਕਨੀਕਲ ਸਰਵਿਸ ਹੈ ਯੋਲੋ ਮਿਕਸ 'ਚ, ਅਸੀਂ ਪ੍ਰੋਪਰ ਡਾਈਟ ਬਣਾ ਕੇ ਦਿੰਦੇ ਹਾਂ ਤਾਂ ਕਿ ਇੱਕ ਫਾਰਮਰ ਦੀ ਨੀਡ ਪੂਰੀ ਹੋਏ।
ਹੂੰ ਹੂੰ
ਜੇ ਫਾਰਮਰ ਦੀ ਨੀਡ ਪੂਰੀ ਹੋਊਗੀ, ਉਹ ਡੀਲਰ ਤੋਂ ਫੀਡ ਲਊਗਾ ਤੇ ਜਿਹੜਾ ਸੇਲ ਵਾਲਾ ਮੁੰਡਾ ਉਹਦੀ ਵੀ ਸੇਲ ਹੋਊਗੀ, ਤਾਂ ਆਲ ਓਵਰ ਪ੍ਰੋਪਰ ਚੈਨਲ ਸਹੀ ਚੱਲੂਗਾ।
ਹੂੰ ਹੂੰ ਬਿਲਕੁਲ
ਹਾਂਜੀ
ਬਿਲਕੁਲ। ਅੱਛਾ ਬਈ, ਇੱਕ ਕੁਐਸਚਨ ਹੋਰ ਸੀਗਾ ਵੀ ਮੱਝਾਂ ਤੇ ਗਾਵਾਂ ਦੋਨੇ ਅਲੱਗ-ਅਲੱਗ ਜਾਨਵਰ ਹੈ, ਆਪਾਂ ਇਹਨਾਂ ਦੋਵਾਂ ਵਾਸਤੇ ਅਲੱਗ ਫੀਡ ਰੱਖਦੇ ਹੋ ਜਾਂ ਕਾਮਨ ਹੀ ਚੱਲਦੀ ਹੈ?
ਹਾਂਜੀ ਹਾਂਜੀ। ਨਹੀਂ ਵੀਰੇ, ਸਾਡੇ ਕੋਲ ਜਿਵੇਂ ਬਫੈਲੋ ਫੀਡ ਸਾਡੀ ਅਲੱਗ ਤੋਂ ਹੈਗੀ ਹੈ।
ਮੱਝਾਂ ਵਾਸਤੇ ਹੋਊਗੀ।
ਹਾਂ, ਮੱਝਾਂ ਵਾਸਤੇ।
ਹੂੰ
ਪਰ ਜਿਵੇਂ ਕਿ ਸਾਡੀ ਬਫੈਲੋ ਫੀਡ ਹੈ, ਉਸ ਤੋਂ ਬਾਅਦ ਕੁਝ ਫਾਰਮਰ ਜਿਵੇਂ ਪੰਜਾਬ ਸਿੰਘ ਬਾਈ ਹੁਣੀ ਮੇਲਿਆਂ 'ਚ ਅੱਗੇ ਪਸ਼ੂ ਨੂੰ ਲੈ ਕੇ ਜਾਣਾ ਚਾਹੁੰਦੇ ਆ, ਕੰਪੀਟੀਸ਼ਨ ਲੜਨਾ ਚਾਹੁੰਦੇ ਆ, ਉਸ ਚੀਜ਼ ਵਾਸਤੇ ਅਸੀਂ ਆਪਣੀ ਕਰਾਊਨ ਤੇ ਕਰਾਊਨ ਪਲੱਸ ਫੀਡ ਉਹਨਾਂ ਨੂੰ ਅਲੱਗ ਤੋਂ ਦਿੰਦੇ ਆ।
ਹੂੰ ਹੂੰ
ਪਰ ਜੇ ਡੇਲੀ ਰੂਟੀਨ 'ਚ ਕਿਸੇ ਨੇ ਆਪਣੀ ਬਫੈਲੋ ਫੀਡ ਪਾਉਣੀ ਹੈ ਤਾਂ ਉਹਦੇ ਵਾਸਤੇ ਸਾਡੇ ਕੋਲ ਆਪਣਾ ਜਿਹੜਾ ਸਪੈਸ਼ਲ ਬਫੈਲੋ ਪ੍ਰੋਡਕਟ ਹੈਗਾ, ਜਿਹਦਾ ਕਿ ਨਾਮ ਸਨਟੈਕ ਬਫੈਲੋ ਹੈ, ਸਪੈਸ਼ਲ ਬੈਗ ਦੇ ਉੱਤੇ ਬਫੈਲੋ ਵੀ ਛਪੀ ਹੋਈ ਹੈ ਉਹਦੇ ਤੇ।
ਠੀਕ ਹੈ। ਹੂੰ ਹੂੰ ਠੀਕ ਹੈ, ਮਤਲਬ ਜਿੱਦਾਂ ਦੀਆਂ ਉਹਨਾਂ ਦੇ ਪਸ਼ੂਆਂ ਦੀਆਂ ਲੋੜਾਂ, ਰਿਕੁਆਇਰਮੈਂਟ ਹੈ, ਉਹਦੇ ਹਿਸਾਬ ਤੇ ਫੀਡ ਦਿੰਦੇ ਆ।
ਹਾਂ ਹਾਂ ਬਿਲਕੁਲ, ਹਾਂ ਜੀ, ਉਹਨਾਂ ਦੀ ਨੀਡ ਦੇ ਹਿਸਾਬ ਨਾਲ ਆਪਾਂ ਫੀਡ ਦਿੰਦੇ ਜੀ।
ਸਹੀ। ਅੱਛਾ ਬਈ, ਇੱਕ ਡੇਅਰੀ ਇੰਡਸਟਰੀ ਦੇ ਵਿੱਚ ਜਾਂ ਜੇ ਆਪਾਂ ਦੁੱਧ ਵਾਲੀਆਂ ਕੰਪਨੀਆਂ ਨਾਲ ਜੁੜਦੇ ਹਾਂ ਤਾਂ ਇੱਕ ਕੁਐਸਚਨ ਬੜਾ ਸੁਣਨ ਨੂੰ ਮਿਲਦਾ ਵੀ ਦੁੱਧ ਦੇ ਵਿੱਚ ਅਫਲਾਟੌਕਸਿਨ ਦੀ ਪ੍ਰੋਬਲਮ ਹੈ, ਉੱਲੀ ਦੀ ਸਮੱਸਿਆ ਆਉਂਦੀ ਹੈ ਨਾ, ਇਹਦੇ ਤੋਂ ਆਪਾਂ ਕੀ ਕਹਿਣਾ ਚਾਹੁੰਦੇ ਹਾਂ, ਮਤਲਬ ਆਪਣੀ ਫੀਡ ਕਿਵੇਂ ਹੈ?
ਬਿਲਕੁਲ, ਹਾਂਜੀ ਹਾਂਜੀ ਹਾਂਜੀ। ਮੈਂ ਬਾਈ ਜੀ ਇਹਦੇ ਬਾਰੇ ਦੱਸਣਾ ਚਾਹੂੰਗਾ, ਅਫਲਾਟੌਕਸਿਨ ਕੰਟਰੋਲ ਜਿਹੜਾ ਦੁੱਧ ਹੈਗਾ ਉਹ ਦੇਣਾ ਬਹੁਤ ਜ਼ਰੂਰੀ ਹੈ।
ਹੂੰ
ਕੰਪਨੀਆਂ ਆਪਣੀ ਥਾਵੇਂ ਬਿਲਕੁਲ ਸਹੀ ਹੈ।
ਹੂੰ
ਜਿਵੇਂ ਕਿ ਅੱਜ ਕੱਲ੍ਹ ਤੁਸੀਂ ਸੁਣਿਆ ਹੋਣਾ ਵੀ ਛੋਟੇ ਛੋਟੇ ਬੱਚਿਆਂ 'ਚ ਬਿਮਾਰੀਆਂ ਆ ਰਹੀਆਂ ਨੇ, ਕੈਂਸਰ ਦੀ ਸਮੱਸਿਆ ਬਹੁਤ ਆ ਰਹੀ ਹੈ, ਤਾਂ ਕਿਤੇ ਨਾ ਕਿਤੇ ਉਹਦਾ ਕਾਰਨ ਹੈ ਅਫਲਾਟੌਕਸਿਨ ਜਿਹੜਾ ਦੁੱਧ 'ਚ ਆ ਰਿਹਾ, ਜਿਹੜਾ ਕਿ ਆਪਾਂ ਨੂੰ ਦਿਖਦਾ ਨਹੀਂ ਹੈ, ਪਰ ਜੇ ਆਪਾਂ ਉਹਦੇ ਜਿਹੜੇ ਟੈਸਟ ਬਣੇ ਹੋਏ ਨੇ ਉਹਨਾਂ ਨਾਲ ਕਰਦੇ ਹਾਂ ਤਾਂ ਉਹਦਾ ਆਪਾਂ ਨੂੰ ਮਾਪਦੰਡ ਪਤਾ ਲੱਗ ਜਾਂਦਾ।
ਹੂੰ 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 ਠੀਕ ਹੈ।
ਕੰਪਨੀਆਂ ਆਪਣੀ ਥਾਵੇਂ ਬਿਲਕੁਲ ਸਹੀ ਨੇ, ਅਫਲਾਟੌਕਸਿਨ ਕੰਟਰੋਲ ਮਿਲਕ ਹੋਣਾ ਚਾਹੀਦਾ।
ਹੂੰ
ਉਸ ਚੀਜ਼ ਨੂੰ ਦੇਖਦੇ ਹੋਏ ਸਾਡੀ ਕੰਪਨੀ ਹੈ ਜਿਹੜੀ ਅਫਲਾਟੌਕਸਿਨ ਕੰਟਰੋਲ ਫੀਡ ਬਣਾ ਰਹੀ ਹੈ।
ਹੂੰ
ਗੌਰਮੈਂਟ ਵੱਲੋਂ ਜਿਹੜਾ ਫੀਡ ਦਾ ਮਾਪਦੰਡ ਹੈ ਪੀਪੀਬੀ 'ਚ ਡਿਸਾਈਡ ਕੀਤਾ ਗਿਆ, ਜਿਹਦਾ ਕਿ ਗੌਰਮੈਂਟ ਨੇ ਸੈੱਟ ਕੀਤਾ ਵੀਹ ਪੀਪੀ ਤੋਂ ਥੱਲੇ ਹੋਣਾ ਚਾਹੀਦਾ।
ਹੂੰ ਹੂੰ
ਤੇ ਸਾਡੀ ਫੀਡ ਹੈ ਵੀਰੇ, ਕੋਈ ਵੀ ਕਿਸਾਨ ਵੀਰੇ ਉਹ 'ਚ ਚੈੱਕ ਕਰਾ ਸਕਦਾ ਹੈ। ਸਾਡੀ ਫੀਡ ਜਦੋਂ ਲੈਬ 'ਚੋਂ ਪ੍ਰੋਪਰ ਟੈਸਟ ਹੋ ਕੇ ਆਉਂਦੀ ਹੈ ਤਾਂ ਉਹਦਾ ਜਿਹੜਾ ਅਫਲਾਟੌਕਸਿਨ ਲੈਵਲ ਹੈ ਉਹ ਬਹੁਤ ਘੱਟ ਆਉਂਦਾ, ਤੇਰਾਂ ਪੀਪੀ ਤਕਰੀਬਨ।
ਹੂੰ
ਸਾਡੀ ਰਿਪੋਰਟਾਂ ਸਾਰੀਆਂ ਬਹੁਤ ਘੱਟ ਹੁੰਦੀਆਂ ਨੇ।
ਠੀਕ ਹੈ।
ਹਾਂਜੀ
ਅੱਛਾ ਵੀਰ, ਵੈਸੇ ਤਾਂ ਵੀਡੀਓ ਦੇ ਵਿੱਚ ਆਪਾਂ ਹੈਲਪਲਾਈਨ ਨੰਬਰ ਜਿਹੜਾ ਉਹ ਲਾਤਾ ਹੈ, ਕੋਈ ਵੀ ਫਾਰਮਰ ਜਿਹੜਾ ਫੀਡ ਵਰਤਣੀ ਚਾਹੁੰਦਾ ਹੈ, ਮਤਲਬ ਪੂਰੇ ਪੰਜਾਬ ਨੂੰ ਆਪਾਂ ਕਵਰ ਕੀਤਾ ਹੋਇਆ, ਕੰਟੈਕਟ ਕਰ ਸਕਦਾ, ਉਹਨਾਂ ਤੱਕ ਫੀਡ ਪਹੁੰਚਦੀ ਹੋ ਜੂਗੀ?
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਜਿਵੇਂ ਕਿ ਤੁਸੀਂ ਪਿੱਛੇ ਬੋਰਡ ਤੇ ਵੀ ਤੁਸੀਂ ਦੇਖ ਸਕਦੇ ਹੋ, ਕੰਪਨੀ ਦਾ ਹੈਲਪਲਾਈਨ ਨੰਬਰ ਲਿਖਿਆ ਹੋਇਆ ਹੈ ਜੀ, ਤੇ ਬਕਾਇਦਾ ਵੀਡੀਓ ਦੇ ਇਸ ਟਾਈਮ ਚੈਨਲ ਤੇ ਵੀ ਚੱਲ ਰਿਹਾ ਸਾਡਾ ਜਿਹੜਾ ਨੰਬਰ ਹੈ, ਉਹ ਉਸ ਤੇ ਕੰਟੈਕਟ ਕਰਕੇ ਆਪਣੀ ਕੁਐਰੀ ਰਜਿਸਟਰ ਕਰਾ ਸਕਦਾ ਹੈ।
ਹੂੰ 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 ਠੀਕ ਹੈ।
ਨਾਲ ਦੇ ਨਾਲ ਸਾਡੇ ਜਿਹੜੇ ਕਸਟਮਰ ਕੇਅਰ ਵਾਲੇ ਡਿਪਾਰਟਮੈਂਟ ਨੇ, ਉਹ ਕੰਸਰਨਡ ਜਿਹੜੇ ਮੁੰਡੇ ਦਾ ਏਰੀਆ ਹੁੰਦਾ ਉਹਨੂੰ ਨਾਲ ਦੇ ਨਾਲ ਨੰਬਰ ਜਾ ਕੇ ਕਾਲ ਦੇ ਥਰੂ ਉਹਦੀ ਕੋਈ ਵੀ ਰਿਕੁਆਇਰਮੈਂਟ, ਉਹਨੂੰ ਫੀਡ ਚਾਹੀਦੀ ਹੈ ਜਾਂ ਫੀਡ 'ਚ ਕੋਈ ਇਸ਼ੂ ਆ ਰਿਹਾ, ਨਾਲ ਦੇ ਨਾਲ ਅਸੀਂ ਰਿਜ਼ੋਲਵ ਕਰਦੇ ਹਾਂ।
ਹੂੰ ਹੂੰ ਠੀਕ ਹੈ। ਲਾਸਟ ਤੇ ਇੱਕ ਕੁਐਸਚਨ ਹੋਰ ਹੈ ਵੀ ਜਿਵੇਂ ਪੰਜਾਬ ਸਿੰਘ ਤਾਂ ਇੱਕ ਇਦਾਂ ਦਾ ਚਿਹਰਾ ਵੀ ਜਿਨ੍ਹਾਂ ਦੀਆਂ ਮੱਝਾਂ ਵੀ ਹਾਈ ਮਿਲਕਰ ਹੈ ਤੇ ਇਹ ਖੁਦ ਵੀ ਬਹੁਤ ਮਿਹਨਤ ਕਰਦੇ ਹੈ, ਪਰ ਇਹ ਜਜ਼ਬਾ ਬਹੁਤ ਸਾਰੇ ਫਾਰਮਰਾਂ ਚ ਆਮ ਪਿੰਡਾਂ ਦੇ ਵਿੱਚ ਵੀ ਹੁੰਦਾ ਤੇ ਹੈਗਾ ਵੀ ਹੈ।
ਬਿਲਕੁਲ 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 ਜੀ, ਹਾਂਜੀ
ਆਪਾਂ ਸਭ ਨਾਲ ਸੇਮ ਡੀਲ ਕਰਦੇ ਹੋ, ਮਤਲਬ ਉਹਨਾਂ ਤੱਕ ਵੀ ਪਹੁੰਚ ਆਪਾਂ ਕਰਾਂਗੇ ਜਿਨ੍ਹਾਂ ਕੋਲ ਪਸ਼ੂ ਭਾਵੇਂ ਅੱਜ ਥੋੜਾ ਘੱਟ ਕੁਆਲਿਟੀ ਦੇ ਆ, ਘੱਟ ਦੁੱਧ ਵਾਲੇ ਆ, ਇਸੇ ਤਰ੍ਹਾਂ ਦੀ ਸਰਵਿਸ ਦੇਵਾਂਗੇ ਜਿਵੇਂ ਪੰਜਾਬ ਸਿੰਘ ਨੂੰ ਦੇ ਰਹੇ?
ਹਾਂਜੀ। ਬਿਲਕੁਲ ਵੀਰੇ, ਹਰੇਕ ਜਿਹੜਾ ਦੁੱਧ ਉਤਪਾਦਕ ਹੈ, ਕਿਸਾਨ ਵੀਰ ਹੈ, ਡੇਅਰੀ ਫਾਰਮਰ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਾਂ ਜੀ।
ਹੂੰ ਹੂੰ ਹੂੰ
ਪਰ ਜਿਵੇਂ ਕੋਈ ਮੰਨ ਲਓ ਪੰਜਾਬ ਸਿੰਘ ਵਰਗਾ ਵੀਰ ਹੈ ਵੀ ਅੱਗੇ ਵਧਣਾ ਚਾਹੁੰਦਾ ਹੈ, ਸਿੱਖਣ ਦੀ ਇੱਛਾ ਹੈਗੀ ਹੈ, ਨਾਲ ਰਲ ਕੇ ਚੱਲਣ ਦੀ ਇੱਛਾ ਹੈ, ਫਿਰ ਉੱਥੇ ਤਾਂ ਅਸੀਂ ਨਾਲ ਤੁਰਦੇ ਹੀ ਤੁਰਦੇ ਹਾਂ।
ਹੂੰ ਹੂੰ ਹੂੰ
ਤੇ ਬਾਕੀ ਜਿਹੜੇ ਸਾਡੇ ਹੋਰ ਕਿਸਾਨ ਵੀਰ ਨੇ, ਉਹਨਾਂ ਨੂੰ ਕੋਈ ਵੀ ਸਾਡੀ ਸਰਵਿਸ ਚਾਹੀਦੀ ਹੈ, ਅਸੀਂ ਹਮੇਸ਼ਾ ਉਹਨਾਂ ਲਈ ਤਿਆਰ ਰਹਿੰਦੇ ਹਾਂ।
ਸਹੀ। ਹੂੰ ਧੰਨਵਾਦ ਬਾਈ ਟਾਈਮ ਕੱਢਣ ਵਾਸਤੇ।
Thank you.
Punjab Singh ji, last ਉੱਤੇ ਆਮ ਫਾਰਮਰ ਜਿਹੜੇ ਵੀਡੀਓ ਦੇਖਦੇ ਆ ਜਾਂ ਜਿਹੜਾ ਇੱਥੋਂ ਤੱਕ ਪਹੁੰਚਿਆ, ਵੀਡੀਓ ਰੁਚੀ ਵਾਲਾ ਹੀ ਬੰਦਾ ਲਾਸਟ ਤੱਕ ਦੇਖਦਾ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ ਪਸ਼ੂਆਂ ਸੰਬੰਧੀ, ਕਿਵੇਂ ਤਿਆਰ ਕਰਨ ਪਸ਼ੂ? ਤੁਹਾਡੇ ਵੱਲੋਂ ਕੋਈ ਲਾਸਟ ਦੇ ਉੱਤੇ ਦੋ ਬੋਲ।
ਵੀਰ ਜੀ, ਉਹ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ, ਤਰਸ ਕਰਕੇ ਝੋਲੀ ਦਾਤ ਪਾਈ ਹੈ ਨਾ ਜੀ।
ਹੂੰ
ਇਹ ਆਪ ਜੀ ਨੇ ਭਲੀ ਭਾਂਤ ਜਾਣਿਆ ਵੀ ਇਹ ਮੁਕਾਬਲੇ ਸਰ ਕਰਨੇ ਕੋਈ ਛੋਟੀ ਗੱਲ ਨਹੀਂ ਹੁੰਦੀ।
ਹੂੰ
ਮਾਲਕ ਤਰੁੱਠ ਕੇ ਦਾਤ ਦਿੰਦਾ ਜੀ ਇਹ।
ਹੂੰ
ਮੈਂ ਦੋ ਲਫ਼ਜ਼ ਆਪ ਜੀ ਨੂੰ ਦੱਸਦਾ ਜੀ ਵੀ ਮੇਰੇ ਵੱਲੋਂ ਮੈਂ ਅੱਗੇ ਮੇਰਾ ਪਲੈਨਿੰਗ ਕੀ ਆ ਜਾਂ ਕੀ ਹਾਸਲ ਕਰਨਾ ਚਾਹੁੰਦਾ, ਵੀ ਜਾਂ ਲੋਕਾਂ ਨੂੰ ਆਪਣੇ ਵੱਲੋਂ ਸੇਧ ਕੀ ਦੇਣਾ ਚਾਹੁੰਦਾ ਵੀ ਇੱਕ ਆਮ ਬੰਦਾ ਵੀ ਅੱਗੇ ਜਿੱਤ ਸਕਦਾ, ਕਿਉਂਕਿ ਮੈਂ ਵੀ ਇੱਕ ਆਮ ਹੀ ਬੰਦਾ ਜੀ।
ਹੂੰ ਹੂੰ ਹੂੰ
ਵੀ ਕੈਮਰੇ ਲੱਗੇ ਹੋਣੇ, ਮੱਝ ਪਹਿਲਾਂ ਬੁਲਾ ਲੈਣੀ, ਜਿਹੜੇ ਕਿਸੇ ਦੇ ਮਨ ਦੇ ਵਿੱਚ ਤੋਖ ਲਿਓ ਸਾਰੇ ਨਿਬੜ ਜਾਣੇ।
ਹੂੰ
ਨਾ ਜ਼ਖਮ ਬੰਨਾ ਨਾ ਹਾਦਸਾ ਬੰਨਾ, ਇਹਨਾਂ ਤਪਦੇ ਰਾਹਾਂ ਤੇ ਸਾਵਣ ਦੀ ਘਟਾ ਬੰਨਾ।
ਹੂੰ ਵਾਹ।
ਨਾ ਜ਼ਖਮ ਬੰਨਾ ਨਾ ਹਾਦਸਾ ਬੰਨਾ, ਇਹਨਾਂ ਤਪਦੇ ਰਾਹਾਂ ਤੇ ਸਾਵਣ ਦੀ ਘਟਾ ਬੰਨਾ।
ਹੂੰ
ਇਹਨਾਂ ਧੁੱਪਾਂ ਇਹਨਾਂ ਔੜਾਂ ਨੂੰ ਕਰਾਰੀ ਹਾਰ ਹੈ ਦੇਣੀ, ਮੈਂ ਸੁੱਕੇ ਬਿਰਖ ਦੀ ਟਾਹਣੀ ਤੇ ਇੱਕ ਪੱਤਾ ਹਰਾ ਬੰਨਾ।
ਵਾਹ।
ਮੇਰੀ ਸੰਜੀਦਗੀ ਨੇ ਪੈਰ ਪੁੱਟਣ ਦੀ ਅਦਾ ਹੈ ਦੱਸਣੀ, ਮੇਰੀ ਸੰਜੀਦਗੀ ਨੇ ਪੈਰ ਪੁੱਟਣ ਦੀ ਅਦਾ ਹੈ ਦੱਸਣੀ, ਮੇਰੀ ਦੀਵਾਨਗੀ ਨੇ ਹੈ ਮੰਜ਼ਿਲ ਦਾ ਪਤਾ ਬੰਨਾ।
ਹੂੰ ਵਾਹ, ਕਿਆ ਬਾਤ ਹੈ। ਸੋ ਦੱਸੋ ਬਾਈ ਪੰਜਾਬ ਸਿੰਘ, ਜਾਣਿਆ ਪਛਾਣਿਆ ਇਹਨਾਂ ਦਾ ਚਿਹਰਾ ਪਸ਼ੂ ਪਾਲਣ ਦੇ ਕੰਮ ਦੇ ਵਿੱਚ। ਤੇ ਮੈਂ ਲਾਸਟ ਉੱਤੇ ਜੇ ਵੀਡੀਓ ਨੂੰ ਇੱਥੇ ਰੋਕਾਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਪਨੀਰੀ ਤੁਹਾਡੇ ਕੋਲ ਇਹ ਹੈ, ਇਦਾਂ ਦੇ ਬੱਚੇ ਹੈ, ਚੰਗੀ ਫੀਡ ਤੇ ਪ੍ਰੋਪਰ ਗਾਈਡ ਜਿਹੜੀ ਗਾਈਡਲਾਈਨ ਲੈ ਕੇ ਤੁਸੀਂ ਇਹਨਾਂ ਨੂੰ ਸਾਂਭੋ ਤੇ ਇਹਨਾਂ ਤੋਂ ਹੀ ਮੇਲਿਆਂ ਦੀਆਂ ਜੇਤੂ ਜਿਹੜੀਆਂ ਉਹ ਮੱਝਾਂ ਤਿਆਰ ਹੋਣੀਆਂ ਹੁੰਦੀਆਂ। ਸੋ ਕਾਫ ਤੋਂ ਤਿਆਰੀ ਸ਼ੁਰੂ ਕਰੋ। ਤੇ ਦੂਜੀ ਗੱਲ, ਜਿਹੜਾ ਪਸ਼ੂ ਸੰਭਾਲੋ ਉਹਦੇ ਨਾਲ ਮੋਹ ਇਦਾਂ ਦਾ ਹੋਵੇ ਜਿਵੇਂ ਬਾਈ ਪੰਜਾਬ ਸਿੰਘ ਜਿਵੇਂ ਇੱਕ ਬੱਚੇ ਹੁੰਦੇ ਆ ਦੋਸਤੋ, ਉਸੇ ਤਰ੍ਹਾਂ ਇਹਨਾਂ ਨਾਲ ਲਾਡ ਪਿਆਰ ਕਰਦਾ ਤੇ ਇਦਾਂ ਦੇ ਇਹਨਾਂ ਦੇ ਪਸ਼ੂ ਹੈ। ਪੰਜਾਬ ਬਾਈ, ਇੱਕ ਕੁਐਸਚਨ ਹੋਰ ਮਨ ਚ ਆ ਰਿਹਾ, ਤੇਰੇ ਪਸ਼ੂ ਪਹਿਲਾਂ ਵੀ ਦੇਖੇ ਆ, ਵੀਡੀਓ ਬਣਾਈਆਂ ਤੁਹਾਡੇ ਕੋਲੋਂ, ਇਹਨਾਂ ਦਾ ਸੁਭਾਅ ਇੰਨਾ ਠੰਡਾ ਕਾਹਤੋਂ ਰਹਿੰਦਾ ਹੈ? ਜਿਵੇਂ ਹੁਣ ਮੱਝਾਂ ਜਿਹੜੀਆਂ ਜਿੱਥੇ ਤੁਹਾਡੇ ਕੋਲ ਖੜੀਆਂ, ਭਾਵੇਂ ਕੋਈ ਓਪਰਾ ਬੰਦਾ ਵਿੱਚ ਆ ਜੇ, ਇਹ ਭੋਰਾ ਹੀ ਨਹੀਂ ਡਰਦੀਆਂ।
ਵੀਰ ਜੀ, ਉਹ ਤੁਸੀਂ ਇਹ ਕੱਟੀ ਵੇਖ ਲਓ ਜੀ।
ਹੂੰ
ਹਰ ਚੀਜ਼ ਨੂੰ ਨਾ ਜੀ, ਹਰ ਚੀਜ਼ ਸਮਾਂ ਬੜਾ ਸਮਰੱਥ ਹੈ।
ਹੂੰ
ਜੇ ਆਪਾਂ ਕੋਈ ਬਿਜ਼ਨਸ ਕਰਦੇ ਹਾਂ ਜੀ, ਜੇ ਉਹਦੇ ਵਿੱਚ ਦੋ ਚੀਜ਼ਾਂ ਆਪਾਂ ਨੂੰ ਇਨਵੈਸਟ ਕਰਨੀਆਂ ਪੈਂਦੀਆਂ ਜੀ, ਪਹਿਲਾਂ ਤਾਂ ਪੈਸੇ, ਫਿਰ ਟਾਈਮ।
ਹੂੰ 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 ਸਹੀ ਹੈ ਬਾਈ।
ਇਹਨਾਂ ਨੂੰ ਨਾ ਜੀ ਸੱਚੇ ਪਾਤਸ਼ਾਹ ਦੀ ਮਿਹਰ ਦਾ ਸਦਕਾ ਤੁਸੀਂ ਵੇਖ ਵੀ ਸਕਦੇ ਹੋ, ਬੜੀ ਗੰਭੀਰਤਾ ਦੇ ਨਾਲ ਤੁਸੀਂ ਵੇਖਿਆ ਵੀ ਹੈ ਮੈਨੂੰ ਵੀ ਮਾਲਕ ਦੀ ਮਿਹਰ ਦਾ ਸਦਕਾ ਸੱਚੇ ਪਾਤਸ਼ਾਹ ਨੇ ਪ੍ਰੇਮ ਲਾਇਆ ਜੀ ਵੀ ਇਹਨਾਂ ਨੂੰ ਸਮਾਂ ਕਿੰਨਾ ਦਿੱਤਾ ਗਿਆ।
ਹੂੰ ਹੂੰ ਸਹੀ ਹੈ।
ਇਹ ਜਾਨਵਰ ਤੁਹਾਨੂੰ ਆਪ ਹੀ ਦੱਸਦੇ ਆ ਵੀ ਕਿੰਨਾ ਇਹਨਾਂ ਨਾਲ ਅਟੈਚਮੈਂਟ ਰੱਖ ਕੇ, ਕਿੰਨਾ ਜ਼ਿਆਦਾ ਇਹਨਾਂ ਨੂੰ ਸਮਾਂ ਦੇਖ ਕੇ ਵੀ ਇਹਨਾਂ ਨੂੰ ਲਗਾਵ, ਇਹਨਾਂ ਦੇ ਨਾਲ ਪਿਆਰ ਪਾਇਆ ਹੋਇਆ ਹੈ।
ਹਾਂ ਹੂੰ ਸਹੀ ਹੈ,
ਸਮਾਂ ਦੇਣਾ ਹਰ ਚੀਜ਼ ਕਿਸੇ ਵੀ ਕੰਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ।
ਬਿਲਕੁਲ। ਸੋ ਦੋਸਤੋ, ਇਹ ਵਾਕਈ ਮੈਂ ਕੁਝ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ ਵੀ ਇਹ ਤੁਸੀਂ ਸਾਹ ਵਾਲੀਆਂ ਚੀਜ਼ਾਂ ਨਾਲ ਪਿਆਰ ਪਾਇਆ ਹੈ। ਪਸ਼ੂ ਪਾਲਣ ਜਿਉਂਦੀਆਂ ਜਾਗਦੀਆਂ ਚੀਜ਼ਾਂ, ਜਿਉਂਦੇ ਜਾਗਦੇ ਪਸ਼ੂ ਆ ਜਿਨ੍ਹਾਂ ਨਾਲ ਤੁਸੀਂ ਵਿਚਰਦੇ ਹੋ ਤੇ ਇਹਨਾਂ ਨੂੰ ਪਿਆਰ ਦੀ ਲੋੜ ਹੈ। ਸੋ ਇਹਨਾਂ ਦਾ ਰੱਖ ਰਖਾਵ ਚੰਗਾ ਕਰੋ, ਚੰਗੀ ਡਾਈਟ ਪਲਾਨ ਦੇ ਨਾਲ ਇਹਨਾਂ ਨੂੰ ਤੁਸੀਂ ਸਾਂਭੋਗੇ ਤਾਂ ਦੁੱਧ 'ਚ ਰਿਜ਼ਲਟ ਚੰਗੇ ਆਉਣਗੇ, ਪਲੱਸ ਬਰੀਡ ਅੱਗੇ ਜਿਹੜੀ ਗਰੋਥ ਕਰੂਗੀ, ਅੱਗੇ ਜਿਹੜੀ ਨਸਲ ਤੁਹਾਡੇ ਘਰਾਂ ਦੇ ਵਿੱਚ ਸੁਧਰੂਗੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ, ਧੰਨਵਾਦ ਬਾਈ ਪੰਜਾਬ ਸਿੰਘ ਜੀ, ਤੁਸੀਂ ਟਾਈਮ ਕੱਢਿਆ।
ਬਹੁਤ ਬਹੁਤ ਧੰਨਵਾਦ ਜੀ ਵੀਰ ਜੀ ਤੁਹਾਡਾ।